ਵਾਰੀ ਜਾਂ ਫਿਰ ਕਿੰਨਾ ਕੁ ਸਾਥ ਹੈ, ਜਿਸ ਹਿਸਾਬ ਨਾਲ ਚੱਲਦੇ ਪਏ, ਤੁਸੀਂ ਇੱਕ ਅਹ, ਪੰਜਾਬ ਦੇ ਨਾਗਰਿਕ ਬਣ ਕੇ ਕੀ ਸੋਚਦੇ ਹੋ ਉਹਨਾਂ ਬਾਰੇ?
ਉਹ ਉਹਨਾਂ ਦੀ ਇੱਕ ਆਪਣੀ ਸੋਚ ਹੈ ਔਰ ਉਹ ਕੋਈ ਅੱਜ ਕੋਈ ਨਵੀਂ ਚੀਜ਼ ਨਹੀਂ ਗੱਲ ਕਹਿਣ ਲੱਗੇ। ਉਹ ਜਿਹੜੀ ਗੱਲ ਕਹਿਣੀ ਹੁੰਦੀ ਹੈ, ਉਹ ਸਾਫ਼ ਸੁਥਰੇ ਦਿਲ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਆਪਣੀ ਬੇਬਾਕ ਤਰੀਕੇ ਨਾਲ ਰੱਖਦੇ ਆ।
ਹੂੰ
ਹਾਂ, ਇਲੈਕਸ਼ਨ ਕਿੱਥੋਂ ਲੜਨੀ, ਨਹੀਂ ਲੜਨੀ, ਇਹਦੇ ਬਾਰੇ ਉਹ ਦੱਸ ਸਕਦੇ ਜਾਂ ਪਾਰਟੀ ਹਾਈ ਕਮਾਂਡ ਕਰ ਸਕਦੀ ਹੈ। ਜਦੋਂ ਤੱਕ ਮੇਰੇ ਸਾਥ ਦੀ ਗੱਲ ਹੈ, ਬਿਲਕੁਲ ਮੇਰੀ ਉਹਨਾਂ ਨਾਲ ਗੱਲ ਹੁੰਦੀ ਹੈ।
ਔਜਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjab Tak 'ਚ।
ਧੰਨਵਾਦ ਜੀ, ਸ਼ੁਕਰੀਆ ਬਹੁਤ ਬਹੁਤ।
ਔਜਲਾ ਸਾਹਿਬ, ਲੋਕ ਸਭਾ ਚੋਣਾਂ ਦੀ ਤਿਆਰੀਆਂ ਦੇ ਵਿੱਚ ਪਾਰਟੀਆਂ ਲੱਗੀਆਂ ਵਾ, ਹਾਲਾਂਕਿ ਕਈ ਨੁਮਾਇੰਦੇ ਵੀ ਸਾਹਮਣੇ ਆ ਚੁੱਕੇ ਆ ਕਿ ਜਿਹੜੇ ਚੋਣ ਲੜਨ ਦੇ ਇੱਛੁਕ ਹੈ, ਤੇ ਹੋ ਸਕਦਾ ਹੈ ਕਿ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਅਹ, ਜਿਹੜੀ ਟਿਕਟ ਦੇ, ਲੇਕਿਨ ਕਾਂਗਰਸ ਦਾ ਇੱਕ ਸ਼ਸ਼ੋਪੰਜ ਜਿਹਾ ਸਾਹਮਣੇ ਆ ਰਿਹਾ, ਕਿਉਂਕਿ ਕਾਂਗਰਸ ਦੇ ਕਈ ਉਮੀਦਵਾਰ ਹੈ, ਕਿਉਂਕਿ ਤੁਹਾਡੇ ਆਪਣੇ ਹੀ ਤੁਹਾਡੇ ਖਿਲਾਫ ਇਸ ਵੇਲੇ ਅਹ, ਖੜੇ ਨਜ਼ਰ ਆ ਰਹੇ ਆ। ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ, ਜਦੋਂ ਇਲੈਕਸ਼ਨ ਦਾ ਦੌਰ ਹੁੰਦਾ ਨਾ, ਉਦੋਂ ਜਿਹੜਾ ਵੀ ਬੰਦਾ ਰਾਜਨੀਤੀ ਦੇ ਵਿੱਚ ਕੰਮ ਕਰਦਾ, ਚਾਹੇ ਉਹ <clears throat> ਛੋਟੇ ਲੈਵਲ ਦਾ ਲੀਡਰ ਹੋਵੇ ਚਾਹੇ ਵੱਡਾ, ਉਹਦੀ ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਜਿਹੜਾ ਆਪਣਾ ਹੁਨਰ ਹੈ ਜਾਂ ਮੈਂ ਆਪਣੀ ਗੱਲਬਾਤ ਜਿਹੜੀ ਹੈ ਜਾਂ ਜਿਹੜੀ ਮੈਂ ਸੇਵਾ ਕਰਨਾ ਚਾਹੁੰਦਾ ਹਾਂ, ਮੈਂ ਕੋਈ ਚੁਣੇ ਹੋਏ ਅਹੁਦੇ ਤੇ ਜਾ ਕੇ ਉਹਦੀ ਕਰ ਸਕਾਂ। ਸੋ ਇਹਦੇ 'ਚ ਸਾਰੀਆਂ ਪਾਰਟੀਆਂ ਦੇ ਵਿੱਚ, ਤੁਸੀਂ ਕਿਸੇ ਵੀ ਪਾਰਟੀ ਦੀ ਗੱਲ ਕਰ ਲਓ, ਹਰ ਇੱਕ ਜਗ੍ਹਾ ਹੀ ਹਰ ਇੱਕ ਬੰਦੇ ਦੀ ਖਾਹਿਸ਼ ਮੁਤਾਬਕ, ਔਰ ਪਾਰਟੀਆਂ ਦਾ ਲੋਕਤੰਤਰ ਵੀ ਆ, ਖਾਸ ਕਰ ਸਾਡੀ ਕਾਂਗਰਸ ਪਾਰਟੀ ਦਾ ਵੀ, ਕੋਈ ਵੀ ਬੰਦਾ ਟਿਕਟ ਮੰਗ ਸਕਦਾ ਹੈ। ਉਹਦੇ ਟਿਕਟ ਜਿਹੜਾ ਦੇਣਾ ਨਹੀਂ ਦੇਣਾ, ਉਹ ਪ੍ਰੈਰੋਗੇਟਿਵ ਜਿਹੜਾ ਹੈ ਉਹ ਹਾਈ ਕਮਾਂਡ ਦਾ ਹੁੰਦਾ ਹੈ। ਸੋ ਇਸ ਵੇਲੇ ਜਿਹੜੀ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਤੁਸੀਂ ਵੇਖੋ, ਦੋ ਦੋ ਤਿੰਨ ਤਿੰਨ ਚਾਰ ਚਾਰ ਜਗ੍ਹਾ ਹਰ ਜਗ੍ਹਾ ਹੀ ਕੈਂਡੀਡੇਟ ਨੇ। ਇੱਕ ਵੀ ਸੀਟ ਇਹੋ ਜਿਹੀ ਨਹੀਂ ਹੈਗੀ ਜਿੱਥੇ ਕੋਈ ਕਹੇ ਜੀ ਸਿੰਗਲ ਕੈਂਡੀਡੇਟ ਹੈ। ਕਾਂਗਰਸ ਦਾ ਵੀ ਉਹੀ ਹੈ। ਸੋ ਜਿਹੜਾ ਅਖੀਰ ਤੇ ਜੋ ਵੀ ਫੈਸਲਾ ਪਾਰਟੀ ਕਰੂਗੀ, ਅਸੀਂ ਪਾਰਟੀ ਦੇ ਫੈਸਲੇ ਦੇ ਨਾਲ ਹੈ, ਕਿਉਂਕਿ ਅਸੀਂ ਬਤੌਰ ਜਿਹੜੀ ਸਫ਼ਰ ਦੀ ਸ਼ੁਰੂਆਤ ਕੀਤੀ, ਉਹ ਬਤੌਰ ਕਾਂਗਰਸ ਪਾਰਟੀ ਦੇ ਕੌਂਸਲਰ ਤੋਂ ਸ਼ੁਰੂ ਹੋਏ ਆ। ਉਸ ਤੋਂ ਪਹਿਲਾਂ ਵੀ ਛੋਟੇ ਛੋਟੇ ਅਹੁਦੇ ਰਹੇ ਆ, ਪਰ ਹਰ ਤਰ੍ਹਾਂ ਦਾ ਮਤਲਬ ਮਾਨ ਸਤਿਕਾਰ ਪਾਰਟੀ ਤੋਂ ਮਿਲਿਆ। ਤੇ ਪਾਰਟੀ ਨੇ ਦੇਖਣਾ ਕਿ ਜਿਹੜਾ ਤਾਨਾਸ਼ਾਹ ਹੈ ਉੱਪਰ, ਜਿਹੜੀ ਜਿਹਦੇ ਨਾਲ ਲੜਾਈ ਹੈ, ਸਾਡੀ ਮੁੱਖ ਲੜਾਈ ਹੈ, ਕਿ ਉਹਦੇ ਨਾਲ ਹੰਡਰਡ ਪਰਸੈਂਟ ਚਾਂਸ ਤੇ ਇਹ ਹੈ ਕਿ ਸਰਕਾਰ ਸਾਡੀ ਬਣੇਗੀ, ਤੇ ਜੇ ਬਾਈ ਚਾਂਸ ਉਨੀ ਇੱਕੀ ਵੀ ਹੁੰਦੀ ਵੀ ਉਹਦੇ ਨਾਲ ਲੜਾਈ ਕਿੱਦਾਂ ਲੜੀ ਜਾ ਸਕਦੀ, ਉਹਦੇ ਨਾਲ ਕਿਹੜੇ ਬੰਦੇ ਲੜ ਸਕਦੇ ਆ, ਕਿਹੜੇ ਬੰਦੇ ਇੱਥੋਂ ਜਿੱਤ ਕੇ ਜਾ ਸਕਦੇ, ਉਹ ਸਾਰੀਆਂ ਚੀਜ਼ਾਂ ਉਹਨਾਂ ਵੇਖਣੀਆਂ। ਬਾਕੀ ਉਹ ਜੋ ਫੈਸਲਾ ਕਰਨਗੇ, ਅੰਤਮ ਫੈਸਲਾ ਜਿਹੜਾ ਉਹ ਪਾਰਟੀ ਦਾ ਹੋਏਗਾ ਔਰ ਉਹਨੂੰ ਅਸੀਂ ਸਨਮਾਨ ਵੀ ਦੇਵਾਂਗੇ।
ਤੁਸੀਂ ਫਰਸ਼ ਤੋਂ ਅਰਸ਼ ਤੱਕ ਦਾ ਸਫ਼ਰ ਤੈਅ ਕੀਤਾ ਵਾ, ਛੋਟੇ ਅਹੁਦਿਆਂ ਤੇ ਵੀ ਰਹੇ ਹੋ, ਕਾਂਗਰਸ ਦੇ ਕੌਂਸਲਰ ਤੋਂ ਸਿੱਧਾ ਮੈਂਬਰ ਆਫ ਪਾਰਲੀਮੈਂਟ ਬਣੇ ਹੋ। ਜਦੋਂ ਇਹੋ ਜਿਹਾ ਸਮਾਂ ਆਉਂਦਾ ਵਾ, ਜਦੋਂ ਆਪਣਿਆਂ ਨਾਲ ਹੀ ਲੜਾਈ ਲੜਨੀ ਪੈਂਦੀ ਹੈ ਟਿਕਟ ਲਈ, ਮੁਸ਼ਕਲ ਆਉਂਦੀਆਂ ਉਸ ਵੇਲੇ?
ਮੇਰਾ ਖਿਆਲ ਕੋਈ ਮੁਸ਼ਕਲ ਨਹੀਂ ਜੀ। ਦੇਖੋ, ਜਦੋਂ ਤੁਸੀਂ ਚੁਣੇ ਜਾਂਦੇ ਜੇ, ਤੁਹਾਡਾ ਫਰਜ਼ ਬਣਦਾ ਹੈ ਕਿ ਲੋਕਾਂ ਪ੍ਰਤੀ, ਸਮਾਜ ਪ੍ਰਤੀ ਔਰ ਪਾਰਟੀ ਪ੍ਰਤੀ ਤਨਦੇਹੀ ਦੇ ਨਾਲ ਕੰਮ ਕਰਨਾ। ਉਹ ਮੇਰਾ ਖਿਆਲ ਅਸੀਂ ਸਾਰਾ ਕੀਤਾ ਹੈ, ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ।
ਹਰ ਪੱਖ ਦੇ ਉੱਤੋਂ ਹੀ, ਚਾਹੇ ਪਾਰਲੀਮੈਂਟ ਦੇ ਅੰਦਰ ਹੋਵੇ, ਚਾਹੇ ਪਾਰਲੀਮੈਂਟ ਦੇ ਬਾਹਰ ਹੋਵੇ, ਚਾਹੇ ਕੌਂਸਟੀਚੁਐਂਸੀ ਦੀਆਂ ਕੋਈ ਮੁੱਦੇ ਹੋਣ, ਹਲਕੇ ਦੇ ਕੋਈ ਧਰਨਾ ਦੇਣ ਦੀ ਗੱਲ ਹੋਵੇ, ਜਿੱਦਾਂ ਕਿਸਾਨੀ ਵੇਲੇ ਆਪਾਂ ਵੱਡਾ ਧਰਨਾ ਇੱਕ ਸਾਲ ਦਿੱਤਾ ਆ। ਸੋ ਆਪਣੇ ਵੱਲੋਂ ਕੋਸ਼ਿਸ਼ ਕਰਕੇ ਹਰ ਪੱਖ ਦੇ ਉੱਤੇ ਕੰਮ ਕੀਤਾ ਆ। ਸੋ ਪਾਰਟੀ ਵਿੱਚੋਂ ਕਈ ਵਾਰ ਇਹ ਹੋ ਜਾਂਦਾ ਵੀ ਹਰ ਕੋਈ ਚਾਹੁੰਦਾ ਆ ਕਿ ਮਤਲਬ ਮੈਂ ਹੋਰ ਅਗਾਂਹ ਵਧਾਂ। ਜਿੱਦਾਂ ਤੁਸੀਂ ਕਿਹਾ ਕਿ ਕੌਂਸਲਰ ਤੋਂ ਉਹਨਾਂ ਨੇ ਮੈਂਬਰ ਪਾਰਲੀਮੈਂਟ ਬਣਾ ਦਿੱਤਾ, ਤੇ ਮੈਂ ਤੇ ਸ਼ੁਕਰੀਆ ਅਦਾ ਕਰਦਾ ਇਸ ਧਰਤੀ ਦਾ, ਕਿਉਂਕਿ ਇਹ ਹੁਣ ਅੰਮ੍ਰਿਤਸਰ ਸ਼ਹਿਰ ਮੇਰੇ ਵਾਸਤੇ ਸ਼ਹਿਰ ਨਹੀਂ, ਮੇਰਾ ਪਰਿਵਾਰ ਹੈ, ਮੇਰੀ ਫੈਮਿਲੀ ਹੈ ਇੱਕ। ਸੋ ਜਿੱਦਾਂ ਉਹਨਾਂ ਨੇ ਮਾਣ ਸਤਿਕਾਰ ਦਿੱਤਾ ਹੈ, ਔਰ ਕੁਦਰਤੀ ਗੱਲ ਹੈ ਹੁਣ ਹਰ ਕੋਈ ਬੰਦਾ ਵੀ ਉਹ ਦੂਸਰੇ ਬੰਦੇ ਦੇ ਮਨ 'ਚ ਵੀ ਆਉਂਦਾ ਕਿ ਮੈਂ ਇਸ ਅਹੁਦੇ 'ਤੇ ਪਹੁੰਚਾਂ, ਔਰ ਉਹਦੇ 'ਚ ਕੋਈ ਇਹੋ ਜਿਹੀ ਮਤਲਬ ਮੇਰਾ ਖਿਆਲ ਕੋਈ ਤਲਖੀ ਵਾਲੀ ਗੱਲ ਨਹੀਂ ਹੈਗੀ ਆਪਾਂ ਕਹੀਏ ਤਲਖੀ ਹੈ। ਤੁਸੀਂ ਵੇਖੋ, ਅਸੀਂ ਸਾਰੇ ਇਕੱਠੇ ਬਹਿ ਕੇ ਮਿਲਦੇ ਵੀ ਹਾਂ, ਹਰ ਜਗ੍ਹਾ ਜਾਂਦੇ ਵੀ ਹਾਂ, ਮੈਂ ਵੀ ਜਾਂਦਾ, ਉਹ ਵੀ ਆਉਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਇਹਨੂੰ ਇੱਕ ਮੈਂ ਕਹਿੰਦਾ ਕਿ ਬੜੇ ਵੱਡੇ ਦਿਲ ਦੇ ਨਾਲ ਲੈਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ। ਇਹ ਚੀਜ਼ਾਂ ਦੀ ਪਾਰਟੀ 'ਚ ਹੋਂਦ ਰਹਿਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਹਰ ਕੌਂਸਟੀਚੁਐਂਸੀ, ਚਾਹੇ ਕੌਂਸਲਰ ਦੀ ਹੈ, ਚਾਹੇ ਐਮ ਐਲ ਏ ਦੀ ਹੈ, ਚਾਹੇ ਐਮ ਪੀ ਦੀ ਹੈ, ਇਸੇ ਤਰੀਕੇ ਦੇ ਨਾਲ ਚਾਹੇ ਕੋਈ ਕਿੱਡਾ ਵੀ ਵੱਡਾ ਲੀਡਰ ਕਿਉਂ ਨਾ ਹੋਵੇ, ਉੱਥੇ ਹਰੇਕ ਨੂੰ ਅਧਿਕਾਰ ਹੈ ਕਿ ਆਪਣੀ ਗੱਲ, ਆਪਣੀ ਟਿਕਟ ਵੀ ਮੰਗ ਸਕਦਾ, ਆਪਣੇ ਲਈ ਦਾਅਵਾ ਵੀ ਪੇਸ਼ ਕਰ ਸਕਦਾ ਹੈ। ਸੋ ਇਹਦੇ 'ਚ ਗੁੱਸਾ ਨਹੀਂ ਕਰਨਾ ਚਾਹੀਦਾ, ਮੇਰੇ ਖਿਆਲ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ।
ਤੁਹਾਡਾ ਨਾਮ ਪਿਛਲੇ ਦਿਨੀ ਕਾਫੀ ਗੱਲਾਂ ਆਈਆਂ ਸੀ, ਔਜਲਾ ਸਾਹਿਬ ਭਾਜਪਾ 'ਚ ਜਾ ਰਹੇ ਹੈ, ਆਮ ਆਦਮੀ ਪਾਰਟੀ ਜਾ ਰਹੇ ਹੈ, ਕਿੰਨੀ ਕੁ ਸੱਚਾਈ ਹੈ?
ਦੇਖੋ, ਟੀ ਆਰ ਪੀ ਵਧਾਉਣ ਵਾਸਤੇ ਕੋਈ ਵੀ ਖਬਰ ਲਾ ਸਕਦਾ। ਨਾ ਤੇ ਮੈਂ ਕਿਸੇ ਨਾਲ ਕੋਈ ਮੀਟਿੰਗ ਕੀਤੀ ਹੈ, ਨਾ ਮੇਰੇ ਨਾਲ ਕਿਸੇ ਨੇ ਮੀਟਿੰਗ ਕੀਤੀ ਹੈ, ਤੇ ਇਹ ਹਵਾ 'ਚ ਇਹ ਥੋੜ੍ਹਾ ਹੁੰਦਾ ਕਿ ਆਪਣੇ ਆਪ ਹੀ ਕਿਤੇ ਚਲੇ ਜਾਓਗੇ। ਦੂਜੀ ਗੱਲ ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਚੁੱਕਾ ਕਿ ਕਾਂਗਰਸ ਪਾਰਟੀ ਤੋਂ ਸ਼ੁਰੂਆਤ ਹੋਈ ਹੈ, ਕਾਂਗਰਸ ਪਾਰਟੀ 'ਚ ਹੀ ਸਭ ਕੁਝ ਮਿਲਿਆ ਹੈ, ਔਰ ਇਹ ਆਪਾਂ ਇਹੋ ਜਿਹੇ ਬੰਦੇ ਵੀ ਹੈ ਨਹੀਂ ਕਿ ਪਿੱਠ ਕਰ ਲਾਂਗੇ ਪਾਰਟੀ ਵਾਲੇ ਬੰਨੇ। ਔਰ ਆਪਣੀ ਤਨਦੇਹੀ ਦੇ ਨਾਲ, ਆਪਣੇ ਪੂਰੀ ਇਮਾਨਦਾਰੀ ਦੇ ਨਾਲ ਜਿੰਨਾ ਵੀ ਕੰਮ ਹੋ ਸਕਿਆ ਉਹ ਹਰ ਪੱਖ ਤੋਂ ਕੀਤਾ ਹੈ। ਸੋ ਖਬਰਾਂ ਕਈ ਵਾਰ ਕੋਈ ਟੀ ਆਰ ਪੀ ਵਧਾਉਣ ਲਈ ਲਾ ਲੈਂਦਾ, ਕਈ ਵਾਰੀ ਜਿਵੇਂ ਹਰ ਕੋਈ ਬੰਦਾ, ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਵਿਰੋਧ 'ਚ ਹੈ, ਤੁਹਾਡੇ ਇੰਨਾ ਕੁਛ ਵਿਰੋਧ 'ਚ ਹੈ, ਫਿਰ ਹਰ ਕੋਈ ਬੰਦਾ ਸੋਚਦਾ ਵੀ ਇੱਦਾਂ ਵੀ ਹੋ ਸਕਦਾ, ਇੱਦਾਂ ਵੀ ਹੋ ਸਕਦਾ। ਮੈਂ ਤੇ ਇਹ ਸੁਣਦਾ ਰਿਹਾ ਕਿ ਸੂਤਰਾਂ ਦੇ ਹਵਾਲੇ ਤੋਂ, ਪਰ ਸੂਤਰ ਕਿਹੜੇ ਮੈਨੂੰ ਤਾਂ ਅਜੇ ਤੱਕ ਨਹੀਂ ਮਿਲਿਆ। ਮੈਂ ਤਾਂ ਹਰੇਕ ਨੂੰ ਕਿਹਾ ਭਾਈ ਸੂਤਰ ਸਾਨੂੰ ਵੀ ਵਿਖਾ ਦਿਓ ਕਿਹੜੇ ਸੂਤਰ ਹੈ।
ਇਸ ਵਾਰੀ ਮੁੱਦੇ ਕੀ ਰਹਿਣਗੇ, ਕਿਉਂਕਿ ਚੋਣਾਂ ਬਹੁਤ ਲਾਗੇ ਹੈ, ਇਸ ਵਾਰੀ ਕੀ ਲੱਗਦਾ ਕਿ ਕਿਹੜੇ ਮੁੱਦਿਆਂ ਦੇ ਆਧਾਰ ਤੇ ਤੁਸੀਂ ਲੋਕਾਂ ਕੋਲ ਵੋਟ ਮੰਗੋਗੇ? ਕਿਉਂਕਿ ਪਹਿਲੇ ਤੁਸੀਂ ਮੌਜੂਦਾ ਸਾਂਸਦ ਵੀ ਹੋ, ਕਈ ਕੰਮ ਤੁਸੀਂ ਇਹੋ ਜਿਹੇ ਕਹੇ ਹੋਣੇ ਜਿਹੜੇ ਅੱਜ ਤੱਕ ਨਹੀਂ ਹੋਏ। ਤੁਹਾਨੂੰ ਕੀ ਲੱਗਦਾ ਕਿ ਕਿਹੜੇ ਕੰਮ ਪ੍ਰਾਇਓਰਟੀ ਦੇ ਆਧਾਰ ਤੇ ਕਰਨੇ ਚਾਹੀਦੇ ਜਿਹੜੇ ਤੁਹਾਡੇ ਕੋਲ ਰਹਿ ਗਏ?
ਦੇਖੋ, ਸਭ ਤੋਂ ਵੱਡੀ ਚੀਜ਼ ਜਿਹੜੀ ਹੈ ਨਾ, ਜਦੋਂ ਆਪਾਂ ਚੁਣੇ ਜਾਂਦੇ ਹਾਂ, ਸਾਡਾ ਸਫ਼ਰ ਉਦੋਂ ਸ਼ੁਰੂ ਹੋ ਜਾਂਦਾ, ਲੋਕਾਂ ਨੇ ਮਤ ਦਾ ਦਾਨ ਕੀਤਾ ਹੁੰਦਾ ਕਿ ਅਸੀਂ ਇਸ ਬੰਦੇ ਨੂੰ ਆਪਣੀ ਸੂਝ-ਬੂਝ ਦੇ ਨਾਲ ਅਗਲੇ ਪੰਜ ਸਾਲ ਵਾਸਤੇ ਬਤੌਰ ਮੈਂਬਰ ਪਾਰਲੀਮੈਂਟ ਚੁਣ ਕੇ ਭੇਜ ਰਹੇ ਹਾਂ, ਔਰ ਜਿਹੜੇ ਉਹਦੇ ਅਖਤਿਆਰ ਦੇ ਆਉਂਦੇ ਸਾਰੇ ਕੰਮ ਨੇ, ਉਦੋਂ ਹੀ ਜ਼ਿੰਮੇਵਾਰੀ ਫਿਕਸ ਹੋ ਜਾਂਦੀ ਕਿ ਤੁਸੀਂ ਕਰਨੇ ਨੇ।
ਇਹ 'ਚ ਕੋਈ ਅਹਿਸਾਨ ਨਹੀਂ ਹੁੰਦਾ। ਸੋ ਮੈਂ ਬਤੌਰ ਮੈਂਬਰ ਪਾਰਲੀਮੈਂਟ ਜਿੰਨੇ ਵੀ ਮੇਰੇ ਧਿਆਨ 'ਚ ਜਨਰਲ ਜਿਹੜੀ ਡਿਵੈਲਪਮੈਂਟ ਹੈ ਸ਼ਹਿਰ ਦੀ, ਦੇਖਿਆ ਜਿਹੜੀ ਸ਼ਹਿਰ ਦੀ, ਜਿਹੜੇ ਜਨਰਲ ਮੁੱਦੇ ਨੇ ਜਿਹੜੇ ਕੇਂਦਰ ਸਰਕਾਰ ਨਾਲ ਰਿਲੇਟਡ ਨੇ, ਖਾਸ ਕਰ ਜਿਹੜੇ ਕੇਂਦਰ ਨਾਲ ਔਰ ਚਾਹੇ ਰਾਜ ਸਰਕਾਰ ਨਾਲ ਵੀ ਸੰਬੰਧ ਰੱਖਦੇ, ਮੈਂ ਹਰ ਇੱਕ ਮੁੱਦੇ ਦੇ ਉੱਤੇ ਪੂਰਨ ਤੌਰ ਤੇ ਗੱਲਬਾਤ ਪਾਰਲੀਮੈਂਟ 'ਚ ਵੀ ਰੱਖੀ ਹੈ, ਲਿਖਤੀ ਤੌਰ ਤੇ ਰਾਜ ਸਰਕਾਰ ਨਾਲ ਵੀ ਕੀਤੀ ਹੈ, ਸਮੇਂ-ਸਮੇਂ ਤੇ ਮੁੱਖ ਮੰਤਰੀ ਨਾਲ ਮਿਲ ਕੇ ਵੀ ਗੱਲ ਇਹ ਕੀਤੀ ਹੈ, ਚਾਹੇ ਆਪਣੀ ਕਾਂਗਰਸ ਗਵਰਨਮੈਂਟ ਸੀ ਚਾਹੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਹੈ। ਔਰ ਮੈਂ ਹਰ ਇੱਕ ਦੇ ਨਾਲ ਹੀ ਗੱਲ ਆਪਣੇ ਅੰਮ੍ਰਿਤਸਰ ਦੇ ਮੁੱਦਿਆਂ ਦੀ ਰੱਖੀ ਹੈ। ਔਰ ਜਿਹੜੇ ਮੁੱਦਿਆਂ ਦਾ ਸਵਾਲ ਹੈ, ਸਭ ਤੋਂ ਵੱਡਾ ਸਾਡਾ ਸੀ, ਜਦੋਂ ਹੁਣ ਦੇਖੋ ਕਿਤੇ ਵੀ ਤੁਸੀਂ ਕਿਸੇ ਵੀ ਸ਼ਹਿਰ 'ਚ ਜਾਂਦੇ ਜੇ, ਕਿਸੇ ਵੀ ਦੇਸ਼ 'ਚ ਜਾਂਦੇ ਜੇ, ਉੱਥੇ ਸਭ ਤੋਂ ਵੱਡਾ ਹੀ ਕੀ ਚੀਜ਼ ਦੇਖਦੇ ਆ? ਉੱਥੋਂ ਦਾ ਇਨਫਰਾਸਟ੍ਰਕਚਰ, ਕਿ ਇਨਫਰਾਸਟ੍ਰਕਚਰ ਉੱਥੋਂ ਦੇ ਰੋਡਸ ਕਿਹੋ ਜਿਹੀਆਂ ਨੇ, ਉੱਥੋਂ ਦੀ ਪਬਲਿਕ ਟਰਾਂਸਪੋਰਟ ਕਿਹੋ ਜਿਹੀ ਹੈ, ਉੱਥੋਂ ਦਾ ਜਿਹੜੇ ਆਉਣ ਜਾਣ ਦਾ ਆਵਾਜਾਈ ਸਾਧਨ ਹੈ ਉਹ ਕਿਹੋ ਜਿਹੇ ਨੇ। ਸੋ ਮੇਰਾ ਪਹਿਲਾਂ ਇਹ ਸੀ ਕਿ ਬਾਰਡਰ ਬੈਲਟ ਤੇ ਅਸੀਂ ਬੈਠੇ ਹਾਂ, ਬਾਰਡਰ ਬੈਲਟ ਦੇ ਉੱਤੇ ਹੋਣ ਕਰਕੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਸਾਨੂੰ ਕਰਨਾ ਪਿਆ ਵੀ ਆ। ਜਿਵੇਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬੜੀਆਂ ਜੋ ਇੱਥੇ ਹਾਲਾਤ ਹੋਏ ਨੇ, ਫਿਰ ਚੁਰਾਸੀ ਤੋਂ ਬਾਅਦ ਜੋ ਹਾਲਾਤ ਹੋਏ ਨੇ, ਔਰ ਬਹੁਤ ਸਾਰੀ ਇੰਡਸਟਰੀ ਜਿਹੜੀ ਇੱਥੋਂ ਪਲਾਨ ਕਰ ਗਈ ਹੈ, ਔਰ ਇੱਕ ਟੂਰਿਜ਼ਮ ਦੇ ਤੌਰ ਤੇ ਜਿਹੜਾ ਅੰਮ੍ਰਿਤਸਰ ਉਹ ਉੱਭਰ ਰਿਹਾ ਹੈ।
ਹੂੰ
ਔਰ ਮੈਂ ਉਹਦੇ ਵਾਸਤੇ ਜਿਹੜਾ ਮੇਰਾ ਸੀ ਜਨਰਲ ਜਿਹੜੀ ਮੇਰੀ ਮੇਰਾ ਵਿਜ਼ਨ ਸੀ ਕਿ ਇਹਨੂੰ ਆਵਾਜਾਈ ਤੌਰ ਦੇ ਉੱਤੇ ਬੈਸਟ ਕਰੀਏ। ਸੋ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਐਕਸਪ੍ਰੈਸ ਵੇ ਹੈ ਉਹ ਆਪਾਂ ਲੈ ਕੇ ਆਏ ਹਾਂ, ਕਿਉਂਕਿ ਸਾਨੂੰ ਤੇ ਬਾਹਰ ਕੱਢ ਗਏ ਸੀ, ਅੰਮ੍ਰਿਤਸਰ ਨੂੰ ਬਾਹਰੋਂ ਬਾਹਰ ਲੈ ਗਏ ਸੀ, ਉਹਦੀ ਲੜਾਈ ਲੜਨੀ ਪਈ ਔਰ ਪੂਰੀ ਦੋ ਮਹੀਨੇ ਲੜਾਈ ਲੜੀ।
ਹੂੰ ਹੂੰ
ਉਹਦੇ ਲਈ ਧਰਨੇ ਵੀ ਦਿੱਤੇ, ਕਿਉਂਕਿ ਉਦੋਂ ਕਰੋਨਾ ਸੀ, ਕਰੋਨਾ ਵੇਲੇ ਕੋਈ ਬੰਦਾ ਵੀ ਨਹੀਂ ਸੀ ਮਿਲਦਾ, ਔਰ ਉਹਦੇ ਲਈ ਸਾਰੀਆਂ ਸੰਸਥਾਵਾਂ ਨੂੰ ਵੀ ਇਕੱਠਿਆਂ ਕੀਤਾ। ਉਹਦੇ ਲਈ ਮੈਂ ਜਿਹੜੀ ਜਿਹੜੀ ਟ੍ਰੈਜ਼ਰੀ ਬੈਂਚ ਹੈ, ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਮੰਤਰੀਆਂ ਤੱਕ ਵੀ ਪਹੁੰਚ ਕੀਤੀ, ਉਹਦੇ ਇੱਥੇ ਰਹਿੰਦੇ ਲੀਡਰਾਂ ਤੱਕ ਵੀ ਪਹੁੰਚ ਕੀਤੀ। ਹਰ ਪਾਰਟੀ ਦੇ ਲੀਡਰ ਨੂੰ ਮੈਂ ਅਪਰੋਚ ਕੀਤਾ ਵੀ ਭਾਈ ਇਹ ਸਾਂਝਾ ਕੰਮ ਹੈ, ਗੁਰੂ ਨਗਰੀ ਹੈ, ਗੁਰੂ ਨਗਰੀ ਦੇ ਵਿੱਚ ਜਿਹੜੇ ਪ੍ਰੋਜੈਕਟ ਆਉਂਦੇ ਨੇ, ਇਹ ਹਰ ਕੋਈ ਬੰਦਾ ਜਦੋਂ ਇੱਥੇ ਮੱਥਾ ਟੇਕਣ ਆਉਂਦਾ, ਸਰਕਾਰ ਬਣਦੀ, ਉਹਦੀ ਖਾਹਿਸ਼ ਹੁੰਦੀ ਹੈ ਕਿ ਮੈਂ ਜੇ ਕੁਝ ਬਣਿਆ ਤੇ ਮੈਂ ਕੁਝ ਕਰਾਂ।
ਹੂੰ
ਜਿੱਦਾਂ ਕੋਈ ਬੰਦਾ ਆਪਣੇ ਜੇ ਕੋਈ ਬਾਹਰ ਅਮਰੀਕਾ ਰਹਿੰਦਾ, ਉਹ ਵੀ ਕਹਿੰਦਾ ਮੈਂ ਆਪਣੇ ਪਿੰਡ ਲਈ ਕੁਝ ਕਰਾਂ। ਸੋ ਉਹਦੇ ਵਾਸਤੇ ਜਿਹੜਾ ਮੇਰਾ ਖਿਆਲ ਹੈ ਕਿ ਜਿਹੜਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਉਹ ਹੈ ਐਕਸਪ੍ਰੈਸ ਵੇ ਦਾ, ਉਹ ਲੜਾਈ ਲੜ ਕੇ ਆਪਾਂ ਲੈ ਕੇ ਆਏ। ਪਹਿਲਾ ਅੰਮ੍ਰਿਤਸਰ ਸ਼ਹਿਰ ਹੋਏਗਾ ਪੰਜਾਬ ਦਾ ਜਿਹਦਾ ਰਿੰਗ ਰੋਡ ਬਣ ਰਿਹਾ ਹੈ। ਜਦੋਂ ਸ਼ੁਰੂ ਹੋਇਆ ਸੀ, ਹੁਣ ਤੇ ਚਲੋ ਸਾਰਿਆਂ ਨੇ ਅਪਰੂਵ ਕਰਾ ਲਏ ਨੇ, ਆਪਾਂ ਪਹਿਲਾਂ ਕਰਾਇਆ ਸੀ।
ਹੂੰ
ਪਚੱਤਰ ਕਿਲੋਮੀਟਰ ਦਾ ਰਿੰਗ ਰੋਡ ਅੰਮ੍ਰਿਤਸਰ ਦੇ ਆਲੇ ਦੁਆਲੇ ਬਣ ਰਿਹਾ ਹੈ, ਜਿਹੜਾ ਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਜਿਹੜੀਆਂ, ਮੇਰਾ ਵਿਜ਼ਨ ਸੀ ਜਿਹੜਾ ਵੀ ਕੰਮ ਹੋਵੇ ਉਹ ਕੋਈ ਪੰਜਾਹ ਸਾਲ ਤੱਕ ਸੋਚ ਕੇ ਕਰੋ ਕਿ ਕੋਈ ਟ੍ਰੈਫਿਕ ਦੀ ਸਮੱਸਿਆ ਨਾ ਹੋਵੇ, ਲੋਕ ਈਜ਼ੀਲੀ ਮੂਵ ਕਰ ਸਕਣ, ਨਵਾਂ ਸ਼ਹਿਰ ਕਿੱਦਾਂ ਵਧਣਾ ਆ, ਕਿੱਦਾਂ ਉਹਦੀ ਦਿੱਖ ਹੋਣੀ ਚਾਹੀਦੀ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਰਿੰਗ ਰੋਡ ਦਾ ਕੰਪਲੀਟ ਇਹਨੂੰ ਕਰਵਾਇਆ।
ਹੂੰ ਨਵ ਹੂੰ
ਔਰ ਔਰ ਪੂਰੀਆਂ ਫਲਾਈਟ ਚਲਵਾਈਆਂ।
ਹੂੰ
ਅੱਜ ਅੰਤਰਰਾਸ਼ਟਰੀ ਔਰ ਰਾਸ਼ਟਰੀ ਫਲਾਈਟ ਜਿਹੜੀਆਂ ਨੇ ਤਕਰੀਬਨ ਤੁਸੀਂ ਕਹਿ ਸਕਦੇ ਜੇ ਕਿ ਪੰਦਰਾਂ ਕੁ ਜਿਹੜੇ ਕੰਟਰੀ ਉਹ ਕਨੈਕਟ ਕਰ ਰਹੇ ਨੇ।
ਮਤਲਬ ਵੈਸੇ ਤੇ ਜਿੱਦਾਂ ਥਰੂ ਨਿਊਜ਼ ਹੈ, ਉਹਦੇ ਨਾਲ ਤੇ ਸਾਰਾ ਯੂਰਪ ਹੀ ਖੁੱਲ੍ਹ ਜਾਂਦਾ ਹੈ, ਜਿਹਨੂੰ ਮਰਜ਼ੀ ਤੁਸੀਂ ਨਾਂ ਲੈ ਲਓ, ਬਟ ਡਾਇਰੈਕਟਲੀ ਤੌਰ ਤੇ ਇੰਨੇ ਕਨੈਕਟ ਜਿਹੜੇ ਉਹ ਕਰ ਰਹੇ ਨੇ। ਔਰ ਡੋਮੈਸਟਿਕ ਫਲਾਈਟ ਵੀ ਕਾਫੀ ਜ਼ਿਆਦਾ ਜਿਹੜੀਆਂ ਨੇ ਸਮੇਂ-ਸਮੇਂ ਤੇ ਘਟਦੀਆਂ ਵੱਧਦੀਆਂ ਰਹਿੰਦੀਆਂ ਨੇ, ਉਹ ਵੀ ਚਲਾਈਆਂ ਨੇ। ਔਰ ਸਭ ਤੋਂ ਵੱਡੀ ਪ੍ਰਾਪਤੀ ਸੀ ਹਜ਼ੂਰ ਸਾਹਿਬ ਦੀ ਫਲਾਈਟ ਔਰ ਪਟਨਾ ਸਾਹਿਬ ਦੀ, ਜੋ ਕਿ ਹਜ਼ੂਰ ਸਾਹਿਬ ਦੀ ਬੰਦ ਹੋ ਗਈ ਕਰੋਨਾ ਤੋਂ ਬਾਅਦ, ਉਹ ਸ਼ੁਰੂ ਨਹੀਂ ਹੋ ਸਕੀ ਕਿਉਂਕਿ ਜਿਹੜਾ ਗਰਾਊਂਡ ਸਟਾਫ ਸੀ ਉਹਨਾਂ ਨੇ ਸ਼ਿਫਟ ਕਰਤਾ, ਇੱਕ ਹੀ ਫਲਾਈਟ ਉੱਥੇ ਜਾਂਦੀ ਸੀ ਆਪਣੀ, ਉਹ ਦੁਬਾਰਾ ਪ੍ਰਾਈਵੇਟ ਹੋਣ ਕਰਕੇ ਉਹਨਾਂ ਨੇ ਸ਼ੁਰੂ ਨਹੀਂ ਕੀਤੀ, ਪਰ ਉਹਦੇ ਵਾਸਤੇ ਮਾਧੁਰ ਸਿੰਧੀਆ ਜੀ ਨੂੰ ਮਿਲਿਆ, ਉਹ ਵੀ ਸ਼ੁਰੂ ਹੋ ਜਾਏਗੀ। ਉਹ ਵੀ ਇੱਕ ਵੱਡੀ ਪ੍ਰਾਪਤੀ ਸੀ ਕਿ ਤਖਤ ਪਟਨਾ ਸਾਹਿਬ ਨੂੰ ਔਰ ਹਜ਼ੂਰ ਸਾਹਿਬ ਨੂੰ ਜਿਹੜੀ ਫਲਾਈਟ ਚਲਾਈਆਂ ਗਈਆਂ ਨੇ ਉਹ ਵੀ ਦਾਸ ਦੇ ਹਿੱਸੇ ਆਈਆਂ ਨੇ। ਔਰ ਜਿਹੜੀ ਇੱਕ ਓਂਕਾਰ ਦੀ ਜਿਹੜੀ ਸਾਢੇ ਪੰਜ ਸੌ ਸਾਲਾਂ ਦੇ ਫਲਾਈਟ ਚੱਲੀ ਸੀ ਅੰਮ੍ਰਿਤਸਰ ਟੂ ਸਟੈਂਸਟਡ, ਉਹ ਵੀ ਦਾਸ ਦੇ ਹਿੱਸੇ ਆਈ। ਸੋ ਬਹੁਤ ਕੰਮ ਸੀ। ਔਰ ਰੇਲਵੇ ਸਟੇਸ਼ਨ ਨਵਾਂ ਅਪਰੂਵ ਕਰਾਇਆ ਔਰ ਉਹਦੇ ਡਿਜ਼ਾਈਨ 'ਚ ਕੋਈ ਫਾਲਟ ਹੋਣ ਕਰਕੇ ਮੈਂ ਉੱਤੇ ਆਬਜੈਕਸ਼ਨ ਕੀਤਾ ਸੀ, ਕਿਉਂਕਿ ਉਹ ਇੱਕ ਤਬਕੇ ਨੂੰ ਉਭਾਰਦਾ ਸੀ। ਮੈਨੂੰ ਇਹ ਸੀ ਕੋਈ ਇਹਦੇ 'ਚ ਇਹ ਕੋਈ ਆਬਜੈਕਸ਼ਨ ਨਾ ਹੋਵੇ, ਕੋਈ ਇਹਦੀ ਵਿਰੋਧਤਾ ਨਾ ਹੋਵੇ, ਕੋਈ ਆਪਸ 'ਚ ਭਾਈਚਾਰੇ 'ਚ ਕੋਈ ਫਿੱਕ ਨਾ ਪਵੇ। ਇਸ ਕਰਕੇ ਮੈਂ ਉਹ ਮਿਲ ਕੇ ਹੀ ਉਹਨੂੰ ਕੋਈ ਉਹਦੇ ਵਾਸਤੇ ਮੈਂ ਕੋਈ ਗਲਤ ਪ੍ਰੈਸ ਕਾਨਫਰੰਸ ਨਹੀਂ ਕੀਤੀ ਵੀ ਕਿਉਂ ਹੋਇਆ ਕਿਵੇਂ ਹੋਇਆ। ਮੈਂ ਰਿਕੁਐਸਟ ਕੀਤੀ, ਮੰਤਰੀ ਸਾਹਿਬ ਵੀ ਮੰਨ ਗਏ ਔਰ ਜਿਹੜੇ ਜੀ ਐਮ ਸੀ ਉਹ ਵੀ ਮੰਨੇ ਵੀ ਇਹ ਗਲਤੀ ਹੈ, ਇਹਨੂੰ ਆਪਾਂ ਠੀਕ ਕਰਾਂਗੇ। ਉਹ ਰੁਕ ਗਿਆ। ਟ੍ਰੇਨ ਚਲਾਈਆਂ, ਵੰਦੇ ਭਾਰਤ ਟ੍ਰੇਨ ਚਲਾਈ ਹੈ, ਫਿਰ ਬਹੁਤ ਟ੍ਰੇਨ ਦੇ ਰੈਕ ਚੇਂਜ ਕਰਾਏ ਆ, ਕੁਛ ਰਹਿੰਦੇ ਵੀ ਨੇ। ਆਈ I am ਆਇਆ ਹੈ ਤੁਹਾਡੇ ਸਾਹਮਣੇ, ਨੋ ਡਾਊਟ ਕਿ ਜਿਹੜਾ ਇਹ ਅਪਰੂਵ ਹੋਇਆ ਇਹ ਸਾਡੀ you UPA government ਵੇਲੇ ਦਾ ਹੋਇਆ ਸੀ ਔਰ ਇਹ ਚੱਲਦਾ ਨਹੀਂ ਸੀ, ਇਹਦੇ ਕੰਮ ਰੁਕਿਆ ਸੀ। ਇਹ ਸਾਰਾ ਵੀ ਇਹਨੂੰ ਦੁਬਾਰਾ ਤੋਂ ਅਪਰੋਚ ਕਰਕੇ ਪਾਰਲੀਮੈਂਟ 'ਚ ਮੁੱਦਾ ਉਠਾ ਕੇ, ਡਾਇਰੈਕਟਰ ਨਹੀਂ ਸੀ ਲੱਗਦਾ ਉਹ ਇਹਦਾ ਲਵਾਇਆ। ਫਿਰ ਸੌਫਟਵੇਅਰ ਟੈਕਨੋਲੋਜੀ ਪਾਰਕ ਬਣਿਆ ਆ, ਉਹਦਾ ਕੰਮ ਕੰਪਲੀਟ ਕਰਾਇਆ। ਔਰ ਪੋਸਟ ਗ੍ਰੈਜੂਏਟ ਹਾਰਟੀਕਲਚਰ ਇੰਸਟੀਚਿਊਟ ਬਣ ਰਿਹਾ, ਰਿਸਰਚ ਐਂਡ ਡਿਵੈਲਪਮੈਂਟ ਇੰਸਟੀਚਿਊਟ, ਉਹਦੀ ਜ਼ਮੀਨ ਅਕਵਾਇਰ ਹੋਣ ਵਾਲੀ ਹੈ, ਜਿਹਦੇ ਕਰਕੇ ਬਾਰ-ਬਾਰ ਮੈਂ ਮੁੱਖ ਮੰਤਰੀ ਨੂੰ ਮਿਲਦਾ ਔਰ ਕਹਿੰਦਾ ਹੈ ਕਿ ਉਹ ਅਕਵਾਇਰ ਕਰਕੇ ਦਿਓ, ਕਿਉਂਕਿ ਜੇ ਬਾਗਬਾਨੀ ਦਾ ਉਹ ਯੂਨੀਵਰਸਿਟੀ ਇੱਥੇ ਬਣ ਜਾਂਦੀ ਹੈ ਤੇ ਜਿਹੜੀ ਡਿਵਰਸੀਫਿਕੇਸ਼ਨ ਹੈ ਉਹਦੇ ਵਾਸਤੇ ਬਹੁਤ ਵੱਡਾ ਹੁਲਾਰਾ ਮਿਲੇਗਾ। ਅਟਾਰੀ ਰੋਡ ਤੇ ਬਣਨੀ ਹੈ, ਚਾਲੀ ਏਕੜ ਪੈਂਤੀ ਛੱਤੀ ਏਕੜ ਜ਼ਮੀਨ ਦੇਣੀ ਹੈ, ਕਰੀਬ ਹਜ਼ਾਰ ਕਰੋੜ ਦੇ ਕਰੀਬ ਰੁਪਈਆ ਉਹਦੇ ਤੇ ਸੈਂਟਰ ਗਵਰਨਮੈਂਟ ਦਾ ਲੱਗਣਾ ਹੈ। ਗੁਰੂ ਨਾਨਕ ਦੇਵ ਹਸਪੀਟਲ ਹੈ, ਉਹਦੀ ਨੁਹਾਰ ਬਦਲੀ, ਉੱਥੇ ਤੁਸੀਂ ਦੇਖੋ ਕੈਂਸਰ ਦਾ ਸਟੇਟ ਆਰਟ ਸੈਂਟਰ ਹੈ, ਉਹ ਬਣ ਕੇ ਆਲਮੋਸਟ ਤਿਆਰ ਹੋ ਗਿਆ। ਅੱਜ ਵੀ ਜਿਹੜੇ ਕੈਮੋਥੈਰੇਪੀ ਹੁੰਦੀ ਹੈ ਉਹ ਸਭ ਤੋਂ ਸਸਤੀ ਉੱਥੇ ਹੋ ਰਹੀ ਹੈ। ਕੈਥ ਲੈਬ ਸ਼ੁਰੂ ਹੋ ਗਈ, ਜਦੋਂ ਮੈਂ ਸੀ ਸਟੰਟ ਨਹੀਂ ਸੀ ਪੈਂਦੇ ਹੁੰਦੇ, ਕੈਥ ਲੈਬ ਸ਼ੁਰੂ ਹੋਈ ਹੈ। ਔਰ ਕਾਰਡੀਓ ਦਾ ਜਿਹੜੇ ਅਸੀਂ ਮੈਂ ਬਾਰ-ਬਾਰ ਡਾਕਟਰ ਮੰਗ ਰਿਹਾ, ਡਾਕਟਰ ਆ ਜਾਣ ਤੇ ਅੱਜ ਸਾਡਾ ਓਪਨ ਹਾਰਟ ਸਰਜਰੀ ਵੀ ਇੱਥੇ ਸ਼ੁਰੂ ਹੋ ਸਕਦੀ ਹੈ। ਰੇਡੀਓਲੋਜੀ ਡਿਪਾਰਟਮੈਂਟ ਦਾ ਜਿਹੜਾ ਸੁਧਾਰ ਕੀਤਾ, ਜਿਹੜਾ ਈ ਐਸ I hospital ਹੈ ਉਹਦੇ 'ਚ ਵੇਖੋ ਜਦੋਂ ਮੈਂ ਸੀ ਆਇਆ ਉਦੋਂ ਕਿਤੇ ਵੀ ਐਕਸਰੇ ਮਸ਼ੀਨਾਂ ਨਹੀਂ ਸੀ ਹੈਗੀਆਂ, ਨਾ ਟੀਬੀ ਹਸਪੀਟਲ, ਨਾ ਇੱਥੇ, ਨਾ ਗੁਰੂ ਨਾਨਕ, ਸਾਰਿਆਂ 'ਚ ਹੀ ਐਕਸਰੇ ਮਸ਼ੀਨਾਂ ਲਾਈਆਂ। ਨਹੀਂ ਤੇ ਆਮ ਐਕਸਰੇ ਅੱਜ ਲਵਾਓ, ਕੱਲ੍ਹ ਫੇਰ ਲੈਣ ਜਾਓ, ਪਤਾ ਨਹੀਂ ਅਗਲਾ ਮਿਲਦਾ ਕਿ ਨਹੀਂ ਮਿਲਦਾ, ਉਹ ਹਨੇਰੇ ਜਿਹੇ 'ਚ ਜਿਹੜਾ ਐਕਸਰੇ ਕੱਢਦੇ ਹੁੰਦੇ ਉਹ ਸੀ। ਸਾਰੀਆਂ ਡਿਜੀਟਲ ਮਸ਼ੀਨਾਂ ਦੋ ਮਿੰਟ 'ਚ ਐਕਸਰੇ ਹਰ ਜਗ੍ਹਾ ਤੋਂ ਮਿਲਦੇ। ਅੱਜ ਤੁਸੀਂ ਪਤਾ ਕਰ ਲਓ ਜਦੋਂ ਦਾ ਉਹ ਸ਼ੁਰੂ ਹੋਈਆਂ ਨੇ ਮਸ਼ੀਨਾਂ, ਉਦੋਂ ਦੇ ਲੋਕ ਕਿੰਨੇ ਸੁਖੀ ਨੇ।
ਦੋ ਹਜ਼ਾਰ ਉੱਨੀ ਚ ਤੁਸੀਂ
ਸੋ ਸਕੂਲਾਂ ਨੂੰ ਮੈਂ ਕੰਪਲੀਟ ਕਰਦਾ, ਮੇਰੇ ਮੇਰਾ ਕੰਮ ਬਹੁਤ ਨੇ ਤੁਹਾਡੇ ਕੋਲ, ਤੁਹਾਨੂੰ ਤੁਸੀਂ ਅੱਕ ਜਾਣਾ ਵੀ ਇਹ ਲੰਬਾ ਕੰਮ ਕਿੱਦਾਂ ਪਾ ਲਿਆ।
ਪੌਣੇ ਚਾਰ ਸੌ ਦੇ ਕਰੀਬ ਸਕੂਲ ਜਿਹੜਾ ਐਲੀਵੇਟ ਕੀਤਾ।
ਹੂੰ
ਕਿਤੇ ਜਿੱਥੇ ਛੋਟਾ ਕੰਮ ਸੀ ਛੋਟਾ ਕੀਤਾ, ਜਿੱਥੇ ਨਵੇਂ ਬਣਾਉਣ ਦੀ ਲੋੜ ਸੀ ਨਵੇਂ ਸਕੂਲ ਬਣਾਏ। ਠੀਕ ਹੈ ਜੀ। ਬਾਰਡਰ ਤੇ ਬੈਠੇ ਕਿਸਾਨਾਂ ਦੀਆਂ ਮੁਸ਼ਕਲਾਂ ਦੀ ਆਵਾਜ਼ ਜਿਹੜੀ ਪਾਰਲੀਮੈਂਟ 'ਚ ਉਠਾਈ। ਤਾਰ ਕਈ ਜਗ੍ਹਾ ਤੇ ਉਰਲੇ ਬੰਨੇ ਲੱਗ ਗਈ ਹੈ, ਉਹਨੂੰ ਥੋੜਾ ਗਾਂਹ ਕਰਕੇ ਲਾਉਣਾ ਕੱਕੜਾਂ ਵਾਲੀ ਸਾਈਡ ਤੇ, ਉਹਦੀ ਉਹਦੀ ਆਵਾਜ਼ ਜਿਹੜੀ ਹੈ ਉੱਥੇ ਰੱਖੀ।
ਹੂੰ
ਤੁਸੀਂ ਬੰਨ੍ਹ ਦੇ ਉੱਤੇ ਅੱਜ ਖੜਵੰਜਾ ਲੱਗ ਰਿਹਾ, ਮਤਲਬ ਜਿਹੜੀ ਵਾਟਰ ਫਰੰਟ ਵਾਟਰ ਬਾਡੀਆਂ ਨੇ। ਅਜਨਾਲੇ ਨੂੰ ਮੇਰੀ ਹਮੇਸ਼ਾ, ਕਿਉਂਕਿ ਐਮਐਲਏ ਦੀ ਮੈਂ ਉੱਥੋਂ ਤਿਆਰੀ ਕਰਦਾ ਹੁੰਦਾ ਸੀ ਤੇ ਮੈਂ ਉਦੋਂ ਲੋਕਾਂ ਨੂੰ ਕਹਿੰਦਾ ਸੀ ਯਾਰ ਅਜਨਾਲਾ ਜਿਹੜਾ ਵਾ ਇਹ ਸੈਕਿੰਡ ਸਿਟੀ ਬਣੂਗਾ, ਕਿਉਂਕਿ ਉੱਥੇ ਟੈਂਪਰੇਚਰ ਦਰਿਆ ਲਾਗੇ ਹੋਣ ਕਰਕੇ ਘੱਟ ਹੁੰਦਾ ਹੈ।
ਹੂੰ
ਸੋ ਉੱਥੇ ਮੈਂ ਉਹਦੀ ਆਵਾਜ਼ ਉੱਥੇ ਰੱਖੀ। ਅੱਜ ਫੋਰ ਲੇਨ ਅਜਨਾਲੇ ਨੂੰ ਜਿਹੜੀ ਜਾਂਦੀ ਹੈ ਰਮਦਾਸ ਨੂੰ, ਤੁਸੀਂ ਵੇਖੋ ਇੱਥੋਂ ਤੁਸੀਂ ਪੰਦਰਾਂ ਮਿੰਟਾਂ 'ਚ ਘੜੀ ਦੇ ਹਿਸਾਬ ਨਾਲ ਅਜਨਾਲੇ ਚਲੇ ਜਾਂਦੇ ਜੀ।
ਹੂੰ
ਇਹ ਪਰਮਾਤਮਾ ਨੇ ਹੱਥ ਰੱਖ ਕੇ ਇਹ ਸਾਰੇ ਕਾਰਜ ਜਿਹੜੇ ਕਰਾਏ ਆ। ਉਸ ਤੋਂ ਇਲਾਵਾ ਜਿੱਥੇ ਕੋਈ ਧਾਰਮਿਕ ਕੰਮ ਹੋਇਆ ਉੱਥੇ ਵੱਧ ਚੜ੍ਹ ਕੇ ਹਰ ਜਗ੍ਹਾ ਹੀ ਸੈਕੂਲਰ ਸੋਚ ਦੇ ਨਾਲ, ਕਿਉਂਕਿ ਸਾਡਾ ਫਰਜ਼ ਬਣਦਾ ਆ, ਕਿਉਂਕਿ ਨੁਮਾਇੰਦੇ ਹੋਣ ਦੇ ਨਾਤੇ ਹਰ ਧਰਮ ਦਾ ਸਤਿਕਾਰ, ਆਦਰ ਮਾਣ ਕਰਨਾ, ਹਰ ਵਰਗ ਦਾ ਆਦਰ ਮਾਣ ਸਤਿਕਾਰ ਕਰਨਾ, ਉਹ ਪ੍ਰੋਪਰ ਕੀਤਾ ਹੈ। ਐਜੀਟੇਸ਼ਨ ਕਰਨ ਦੀ ਲੋੜ ਪਈ ਹੈ, ਐਕਸਪ੍ਰੈਸਵੇ ਦਾ ਐਜੀਟੇਸ਼ਨ ਕੀਤਾ। ਕਿਸਾਨੀ ਸੰਘਰਸ਼ 'ਚ ਲਗਾਤਾਰ ਬਤੌਰ ਮੈਂਬਰ ਪਾਰਲੀਮੈਂਟ ਫੁੱਟਪਾਥ ਤੇ ਬਹਿ ਕੇ ਸਰਕਾਰ ਦੇ ਵਿਰੋਧ ਐਜੀਟੇਸ਼ਨ ਕੀਤਾ। ਜਿੱਥੇ ਜਦੋਂ ਕਿਸਾਨੀ ਸੰਘਰਸ਼ ਇੱਥੇ ਖਤਮ ਹੋਇਆ ਸਿੰਘੂ ਬਾਰਡਰ ਤੇ, ਉਦੋਂ ਹੀ ਅਸੀਂ ਉੱਥੋਂ ਦਿੱਲੀ ਚੋਂ ਖਤਮ ਕੀਤਾ। ਸ਼ਹਿਰ ਦੇ ਵਿੱਚ ਸਮਾਰਟ ਸਿਟੀ ਦਾ ਪ੍ਰੋਜੈਕਟ ਜਿਹੜਾ ਚੱਲਦਾ ਸੀ, ਉਹਨੂੰ ਸਮੇਂ-ਸਮੇਂ ਦੇ ਉੱਤੇ ਜਿਹੜੀ ਗ੍ਰਾਂਟ ਦੀ ਲੋੜ ਪਈ, ਜਿਹੜੇ ਪ੍ਰੋਜੈਕਟ ਕਰਨ ਦੀ ਲੋੜ ਪਈ, ਉਹ ਕੀਤਾ। ਪਰ ਇੱਥੇ ਦਿੱਕਤਾਂ ਇਹ ਆ ਜਾਂਦੀਆਂ, ਜਦੋਂ ਲੋਕਲ ਗਵਰਨਮੈਂਟ ਹੈ, ਜਿਹੜੀ ਨੋਡਲ ਏਜੰਸੀ ਲੋਕਲ ਗਵਰਨਮੈਂਟ ਹੈ, ਕਾਰਪੋਰੇਸ਼ਨ ਆਫਿਸ ਹੈ, ਜੇ ਕੰਮ ਮਾੜਾ ਹੁੰਦਾ, ਘਟੀਆ ਹੁੰਦਾ, ਮੈਂ ਤੇ ਲਿਖ ਕੇ ਕਹਿ ਸਕਦਾ ਇਹ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ, ਅਸੀਂ ਤਾਂ ਗ੍ਰਾਂਟ ਮੁਹੱਈਆ ਕਰਾ ਸਕਦੇ ਹਾਂ। ਵਿੱਤ ਕਮਿਸ਼ਨ ਪਿੰਡਾਂ ਨੂੰ ਮੁਹੱਈਆ ਕਰਾਇਆ ਔਰ ਜਿਹੜੀਆਂ ਸਰਕਾਰ ਦੀਆਂ ਯੋਜਨਾ ਰਾਹੀਂ ਜਿੰਨੀਆਂ ਵੀ ਗ੍ਰਾਂਟਸ ਆਈਆਂ ਨੇ ਉਹ ਸਮੇਂ-ਸਮੇਂ ਤੇ ਹਰ ਜਗ੍ਹਾ ਪਹੁੰਚਾਈਆਂ। ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਮੇਰਾ ਖਿਆਲ ਘੱਟੋ ਘੱਟ ਪੰਜਾਹ ਪੰਜਾਹ ਪਚਵੰਜਾ ਕਿਲੋਮੀਟਰ ਸੜਕਾਂ ਜਿਹੜੀਆਂ ਪਾਸ ਹੋਈਆਂ ਨੇ। ਸੋ ਇਹ ਸਾਰੇ ਕੰਮ ਜਿਹੜੇ ਨੇ ਕੋਸ਼ਿਸ਼ ਕੀਤੀ ਹੈ ਕਿ ਹੋ ਸਕਣ। ਕਿਸਾਨਾਂ ਦੇ ਸ਼ੈੱਡ ਬਣਨ ਵਾਲੇ ਸੀ ਭਗਤਾਂ ਵਾਲੇ ਮੰਡੀ, ਸਾਢੇ ਅੱਠ ਕਰੋੜ ਰੁਪਈਆ ਉੱਥੇ ਲਵਾ ਕੇ ਸ਼ੈੱਡ ਬਣਾ ਕੇ ਦਿੱਤੇ। ਅਲੱਗ-ਅਲੱਗ ਸ਼ੈੱਡ ਜਿਹੜੇ ਆ ਹੋਰ ਵੀ ਮੰਡੀਆਂ ਦੇ ਪਾਸ ਹੋਏ ਨੇ।
ਹੁਣ ਕਿਸਾਨਾਂ ਦੀ ਕਿੰਨੀ ਸਪੋਰਟ ਕਰਦੇ? ਕਿਉਂਕਿ ਹੁਣ ਸੰਯੁਕਤ ਕਿਸਾਨ ਮੋਰਚਾ ਕਹਿੰਦੇ ਆ ਕਿ ਅਸੀਂ ਜਿਹੜੇ ਕਿਸਾਨ ਧਰਨੇ ਤੇ ਬੈਠੇ ਉਹਨਾਂ ਦੇ ਨਾਲ ਨਹੀਂ ਆ, ਅਸੀਂ ਸਿਰਫ ਸਹਾਨੁਭੂਤੀ ਜਗਾ ਸਕਦੇ ਹਾਂ।
ਦੇਖੋ, ਜਿਹੜਾ ਜਿਹੜਾ ਤੇ ਕੌਜ਼ ਹੈ, ਕੌਜ਼ ਬਿਲਕੁਲ ਸਹੀ ਆ। ਉਹ ਜਥੇਬੰਦੀਆਂ ਦਾ ਆਪਸੀ ਫਰਕ ਹੈ, ਅਸੀਂ ਉਹਦੇ ਬਾਰੇ ਨਹੀਂ ਕਹਿ ਸਕਦੇ, ਪਰ ਜਿਹੜਾ ਕੌਜ਼ ਉਹਦੇ ਉਹਨੂੰ ਅਸੀਂ ਫੁੱਲ ਸਪੋਰਟ ਕਰਦੇ ਹਾਂ। ਅਸੀਂ ਟਰੈਕਟਰ ਰੈਲੀ ਵੀ ਕੀਤੀ, ਅਸੀਂ ਕੈਂਡਲ ਮਾਰਚ ਵੀ ਕੀਤਾ, ਅਸੀਂ ਸਮੇਂ-ਸਮੇਂ ਤੇ ਬਿਆਨ ਵੀ ਦਿੱਤੇ ਆ, ਸਮੇਂ-ਸਮੇਂ ਤੇ ਚਿੱਠੀਆਂ ਵੀ ਲਿਖੀਆਂ ਨੇ। ਤੁਸੀਂ ਪਾਰਲੀਮੈਂਟ ਦੇ ਵਿੱਚ ਮੇਰਾ ਜਿਹੜੀਆਂ ਜਿਹੜੀ ਐਕਟੀਵਿਟੀ ਉਹ ਵੇਖ ਲਓ, ਕਿਸਾਨਾਂ ਤੇ ਐਮਐਸਪੀ ਤੇ ਕੀ ਬੋਲਿਆ ਮੈਂ ਤੇ ਕਿਸਾਨੀ ਬਿੱਲਾਂ ਤੇ ਕੀ ਬੋਲਿਆ। ਤੇ ਸਾਡੇ ਤੇ ਤੇ ਇਹ ਪੁੱਛਣ ਦੀ ਲੋੜ ਨਹੀਂ ਪੈਂਦੀ, ਅਸੀਂ ਤਾਂ ਹੰਡਰਡ ਪਰਸੈਂਟ ਖੁਦ ਕਿਸਾਨ ਵੀ ਆ, ਮਜ਼ਦੂਰ ਦੇ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਅਸੀਂ ਉਹਦੇ ਤੇ ਵੀ ਕੰਮ ਕੀਤਾ। ਮੈਂ ਸ਼ਡਿਊਲ ਕਾਸਟ ਐਸਟੀ ਦੇ ਉੱਤੇ ਵੀ ਪਾਰਲੀਮੈਂਟ ਦੇ ਵਿੱਚ ਅਲੱਗ-ਅਲੱਗ ਆਵਾਜ਼ਾਂ ਰੱਖੀਆਂ। ਮੈਂ ਤੇ ਜਿਹੜੇ ਸੀਵਰਮੈਨ ਹੈ, ਮੈਂ ਉਹਦਾ ਮੁੱਦਾ ਬਹੁਤ ਬਣਾਇਆ ਪਾਰਲੀਮੈਂਟ 'ਚ ਕਿ ਤੁਸੀਂ ਇਹ ਕਦੋਂ ਤੱਕ ਆਪਣੇ ਆਪ ਅੱਜ ਇੱਥੇ ਸਾਨੂੰ ਕੋਈ ਸੀਵਰੇਜ ਬੰਦ ਹੁੰਦਾ ਤੇ ਸਾਡੇ ਜਦੋਂ ਉਤਰਦੇ ਆ ਸੀਵਰੇਜ ਦੇ ਅੰਦਰ, ਤੁਸੀਂ ਦੇਖੋ ਕਿੰਨਾ ਔਖਾ ਕੰਮ ਹੈ, ਉੱਤਰ ਕੇ ਉਹ ਸਾਫ਼ ਕਰਦੇ।
ਹੂੰ
ਮੈਂ ਕਿਹਾ ਅੱਜ ਕੱਲ੍ਹ ਟੈਕਨੋਲੋਜੀ ਕਿਉਂ ਨਹੀਂ ਤੁਸੀਂ ਨਹੀਂ ਉਹਦੇ ਵਿਕਸਿਤ ਕਰਦੇ? ਅੱਜ ਕੱਲ੍ਹ ਤੇ ਯੁੱਗ ਬਹੁਤ ਹੋ ਗਿਆ ਸੀ ਤੇ ਕਹਿੰਦੇ ਪੰਜ ਟ੍ਰਿਲੀਅਨ ਦੀ ਡਾਲਰ ਦੀ ਇਕਨੋਮੀ ਬਣਨ ਜਾ ਰਹੇ ਆ, ਤਿੰਨ ਟ੍ਰਿਲੀਅਨ ਡਾਲਰ ਅਸੀਂ ਪਾਸ ਕਰ ਲਿਆ, ਤੇ ਜਿਹੜੇ ਸਾਡੇ ਸੀਵਰਮੈਨ ਹੈ ਉਹ ਅਜੇ ਵੀ ਜ਼ਮੀਨ ਗੰਦ 'ਚ ਵੜ ਕੇ ਉਹਨੂੰ ਖੋਲ੍ਹਦੇ ਆ ਸੀਵਰ ਦੇ ਵਿੱਚ।
ਹੂੰ
ਇਹ ਮੁੱਦਾ ਰੱਖਿਆ। ਫਿਰ ਜਿਹੜਾ ਗਰੀਬ ਬੰਦਾ ਹੈ, ਗਰੀਬ ਬੰਦੇ ਦੇ ਬੱਚਿਆਂ ਦੀ ਪੜ੍ਹਾਈ ਦਾ ਫਿਊਚਰ ਕਿਵੇਂ ਠੀਕ ਹੋ ਸਕਦਾ, ਉਹਦੀ ਗੱਲ ਰੱਖੀ। ਮਹਿੰਗਾਈ ਦਾ ਮੁੱਦਾ ਪਾਰਲੀਮੈਂਟ ਦੇ ਵਿੱਚ ਲਗਾਤਾਰ ਪਾਰਲੀਮੈਂਟ ਦੇ ਅੰਦਰ ਐਜੀਟੇਸ਼ਨ ਕੀਤਾ ਵੀ ਕਿੱਦਾਂ ਲੋਕ ਜੀਣਗੇ। ਅੱਜ ਦੁੱਧ, ਦਹੀਂ, ਕਰਿਆਨਾ, ਤੇਲ, ਹਰ ਚੀਜ਼ ਨੂੰ ਅੱਗ ਦੇ ਭਾਅ ਹੋਈ ਪਈ ਹੈ, ਗਰੀਬ ਕਿੱਦਾਂ ਜੀਊਗਾ?
ਹੂੰ
ਬੇਰੁਜ਼ਗਾਰੀ ਦਾ ਮੁੱਦਾ ਜਿਹੜਾ ਪਾਰਲੀਮੈਂਟ ਦੇ ਅੰਦਰ ਅਸੀਂ ਐਜੀਟੇਸ਼ਨ ਕੀਤੇ ਵੀ ਸਰਕਾਰ ਕਹਿੰਦੀ ਦੋ ਕਰੋੜ ਨੌਕਰੀ ਦੇਵਾਂਗੇ, ਕਿੱਥੇ ਅੱਜ ਤੇ ਅੰਕੜੇ ਹੀ ਹੈ ਨਹੀਂ ਗੇ ਇਸ ਚੀਜ਼ ਦੇ।
ਹੂੰ
ਸੋ ਬਹੁਤ ਕੰਮ ਨੇ, ਬਹੁਤ ਐਜੀਟੇਸ਼ਨ ਨੇ ਜਿਹੜੇ ਅਸੀਂ ਲੈ ਕੇ ਅੰਮ੍ਰਿਤਸਰ ਸ਼ਹਿਰ ਦੀ ਨੁਮਾਇੰਦਗੀ ਜਿਹੜੀ ਹੈ ਉਹ ਹਰ ਜਗ੍ਹਾ ਹਿੱਸਾ ਪਾਇਆ ਵਾ।
ਨਵਜੋਤ ਸਿੰਘ ਸਿੱਧੂ ਦਾ ਸਾਥ ਮਿਲੇਗਾ? ਕੀ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਪਟਿਆਲੇ ਲੜੂਗੇ ਇਸ ਵਾਰੀ ਜਾਂ ਫਿਰ ਕਿੰਨਾ ਕੁ ਸਾਥ ਹੈ ਜਿਸ ਹਿਸਾਬ ਨਾਲ ਚੱਲਦੇ ਪਏ? ਤੁਸੀਂ ਇੱਕ ਪੰਜਾਬ ਦੇ ਨਾਗਰਿਕ ਬਣ ਕੇ ਕੀ ਸੋਚਦੇ ਹੋ ਉਹਨਾਂ ਬਾਰੇ ਕਿ ਜੋ ਜਿਵੇਂ ਉਹ ਲੜਦੇ ਪਏ ਕਾਂਗਰਸ ਤੋਂ ਵੱਖਰੇ ਚੱਲਦੇ ਪਏ, ਕੀ ਲੱਗਦਾ ਕਿ ਠੀਕ ਹੈ?
ਨਹੀਂ, ਦੇਖੋ ਕਾਂਗਰਸ ਤੋਂ ਵੱਖਰੇ ਨਹੀਂ ਆਪਾਂ ਕਹਿ ਸਕਦੇ। ਦੇਖੋ ਉਹ ਉਹਨਾਂ ਦੀ ਇੱਕ ਆਪਣੀ ਸੋਚ ਹੈ ਔਰ ਉਹ ਕੋਈ ਅੱਜ ਕੋਈ ਨਵੀਂ ਚੀਜ਼ ਨਹੀਂ ਗੱਲ ਕਹਿਣ ਲੱਗੇ। ਉਹ ਜਿਹੜੀ ਗੱਲ ਕਹਿਣੀ ਹੁੰਦੀ ਹੈ ਉਹ ਸਾਫ਼ ਸੁਥਰੇ ਦਿਲ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਆਪਣੀ ਬੇਬਾਕ ਤਰੀਕੇ ਨਾਲ ਰੱਖਦੇ ਆ।
ਹੂੰ
ਹਾਂ, ਇਲੈਕਸ਼ਨ ਕਿੱਥੋਂ ਲੜਨੀ ਨਹੀਂ ਲੜਨੀ ਇਹਦੇ ਬਾਰੇ ਉਹ ਦੱਸ ਸਕਦੇ ਜਾਂ ਪਾਰਟੀ ਹਾਈ ਕਮਾਂਡ ਕਰ ਸਕਦੀ ਹੈ। ਜਦੋਂ ਤੱਕ ਮੇਰੇ ਸਾਥ ਦੀ ਗੱਲ ਹੈ, ਬਿਲਕੁਲ ਮੇਰੀ ਉਹਨਾਂ ਨਾਲ ਗੱਲ ਹੁੰਦੀ ਹੈ, ਉਹ ਆਉਣਗੇ ਵੀ, ਮੇਰੇ ਖਿਆਲ ਨੈਕਸਟ ਵੀਕ ਸ਼ਾਇਦ ਆਉਣਗੇ ਔਰ ਬਹਿ ਕੇ ਸਾਰੀ ਤੁਹਾਨੂੰ ਉਹਦੀ ਜਿਹੜੀ ਚਰਚਾ ਆ ਉਹ ਤੁਹਾਡੇ ਸਾਹਮਣੇ ਕਰਨਗੇ। ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਇਸ ਗੱਲ ਦਾ ਕਿ ਜਦੋਂ ਵੀ ਇਲੈਕਸ਼ਨ ਅਨਾਉਂਸ ਹੋ ਜਾਂਦੀ ਹੈ ਮੈਂ ਆ ਕੇ ਆਪਣੇ ਇਲਾਕੇ ਦੀ ਹੀ ਨਹੀਂ ਬਲਕਿ ਜਿੱਥੇ ਵੀ ਅੰਮ੍ਰਿਤਸਰ ਦੀ ਕਮਾਂਡ ਹੋਈ ਮੈਂ ਨਾਲ ਹੋ ਕੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਇਲੈਕਸ਼ਨ ਅਸੀਂ ਜਿੱਤਾਂਗੇ ਵੀ।
ਦੋ ਹਜ਼ਾਰ ਉੱਨੀ ਦੀ ਗੱਲ ਕਰੀਏ ਤੇ ਚੰਗੀਆਂ ਸੀਟਾਂ ਮਿਲੀਆਂ ਸੀ ਕਾਂਗਰਸ ਨੂੰ, ਕਰੀਬ ਅੱਠ ਸੀਟਾਂ ਮਿਲੀਆਂ ਸੀ। ਹੁਣ ਕੀ ਸੋਚਦੇ ਹੋ ਕਿ ਕਿੰਨਾ ਸਮਝੌਤੇ ਦੀ ਵੀ ਕਰੀਏ ਗੱਲ ਕਿ ਜਿਹੜਾ ਸਮਝੌਤਾ ਉਹਦਾ ਕੀ ਲੱਗਦਾ ਵਾ?
ਦੇਖੋ ਲਾਰਜਰ ਇਸ਼ੂ ਇਹ ਹੈ ਕਿ ਪੰਜਾਬ ਦੇਸ਼ ਦੇ ਵਿੱਚ ਤਾਨਾਸ਼ਾਹ ਵੱਲ ਵੱਧ ਰਿਹਾ ਹੈ। ਜਿਹੜੀ ਆ ਕਨਸਟੀਟਿਊਸ਼ਨ ਹੈ ਉਹ ਖਤਮ ਕੀਤਾ ਜਾ ਰਿਹਾ, ਉਹਦੀਆਂ ਵੈਲਿਊਜ਼ ਖਤਮ ਕਰ ਦਿੱਤੀਆਂ ਜਾ ਰਹੀਆਂ ਨੇ। ਜਿੱਥੇ ਵੀ ਕੋਈ ਸਰਕਾਰ ਹੈ ਉਹਨੂੰ ਕਿੱਦਾਂ ਭੰਨਣਾ ਆ, ਉਹਨੂੰ ਡਰਾ ਕੇ ਲਿਆਉਣਾ ਆ, ਉਹਨੂੰ ਪੈਸੇ ਦੇ ਕੇ ਲਿਆਉਣਾ, ਖਰੀਦਣੇ ਆ ਜਾਂ ਕਿਵੇਂ ਤੋੜਨੇ ਆ, ਉਹ ਸਾਰਾ ਕੁਝ ਦੇਸ਼ 'ਚ ਹੋ ਰਿਹਾ। ਜਦੋਂ ਕੋਈ ਸਰਕਾਰ, ਜਦੋਂ ਸਰਕਾਰ ਦਾ ਮਤਲਬ ਹੁੰਦਾ ਲੋਕ ਡਿਸਾਈਡ ਕਰਦੇ ਵੀ ਕਿੰਨਾ ਲੋਕਾਂ ਨੇ ਰੂਲ ਕਰਕੇ ਔਰ ਕਿੰਨਾ ਲੋਕਾਂ ਦੇ ਸਾਨੂੰ ਯਕੀਨ ਹੈ ਕਿ ਇਹ ਲੋਕ ਸਾਨੂੰ ਅਗਲੇ ਪੰਜ ਸਾਲ ਸਾਡੀ ਵਾਸਤੇ ਅੱਛਾ ਸਟੇਟ ਵਾਸਤੇ ਕਰ ਸਕਦੇ ਆ। ਉਹ ਸਾਰੀਆਂ ਚੀਜ਼ਾਂ ਨੂੰ ਇਸ ਵੇਲੇ ਕ੍ਰਸ਼ ਕੀਤਾ ਜਾ ਰਿਹਾ। ਜਿੱਥੇ ਵੀ ਆਪੋਜੀਸ਼ਨ ਦੀ ਸਰਕਾਰ ਹੈ ਉਹਨੂੰ ਹਾਂ ਤੁਸੀਂ ਵੇਖੋ ਮਤਲਬ ਮੇਅਰ ਦਾ ਇੱਕ ਇਲੈਕਸ਼ਨ, ਛੋਟਾ ਇਲੈਕਸ਼ਨ ਹੈ, ਕੋਈ ਏਡੀ ਵੱਡੀ ਗੱਲ ਨਹੀਂ, ਉੱਥੇ ਕਿਸ ਤਰੀਕੇ ਨਾਲ ਉੱਥੇ ਦਬਾਅ ਦੇ ਨਾਲ ਇਹ ਸਾਰਾ ਕੁਝ ਹੋਇਆ, ਉਹਨੂੰ ਸੁਪਰੀਮ ਕੋਰਟ 'ਚ ਜਾ ਕੇ ਰਾਹਤ ਮਿਲੀ ਹੈ।
ਹੂੰ ਹੂੰ
ਸੋ ਅੱਜ ਲਾਰਜਰ ਇਸ਼ੂ ਇਹ ਹੈ ਕਿ ਅਸੀਂ ਉਹਦੇ ਨਾਲ ਲੜਨਾ ਆ ਉਸ ਤਾਕਤ ਦੇ ਨਾਲ ਜਿਹੜੀ ਦੇਸ਼ ਦਾ ਅਖੰਡ ਭਾਰਤ ਲਈ ਖਤਰਾ ਹੈ।
ਜਿਹੜੀ ਵਨ ਨੇਸ਼ਨ ਵਨ ਇਲੈਕਸ਼ਨ ਦੇ ਨਾਂ ਤੇ, ਵਨ ਪਾਰਟੀ ਦੇ ਨਾਂ ਦੇ ਉੱਤੇ ਦੇਸ਼ ਨੂੰ ਹਰ ਚੀਜ਼ ਨੂੰ ਖਤਮ ਕਰ ਰਹੀ ਜਾ ਰਹੀ ਹੈ, ਧਰਮ ਦੇ ਆਧਾਰ ਤੇ ਲੜਾਇਆ ਜਾ ਰਿਹਾ, ਜਾਤ ਦੇ ਆਧਾਰ ਤੇ ਲੜਾਇਆ ਜਾ ਰਿਹਾ, ਜੋ ਕਿ ਸਾਡੇ ਦੇਸ਼ ਵਿੱਚ ਇਹ ਚੀਜ਼ਾਂ ਚੱਲ ਨਹੀਂ ਸਕਦੀਆਂ। ਅਸੀਂ ਬਹੁਤ ਵਰਗਾਂ ਦਾ ਦੇਸ਼ ਹੈ, ਬਹੁਤ ਧਰਮਾਂ ਦਾ, ਬਹੁਤ ਭਾਸ਼ਾ ਦਾ ਇੱਕ ਸੁਮੇਲ ਹੈ ਸਾਡਾ ਦੇਸ਼। ਸੋ ਇਹਦੇ ਤੇ ਇਕੱਠੇ ਰਹਿ ਕੇ ਅਸੀਂ ਅੱਗੇ ਵੱਧ ਸਕਦੇ ਹਾਂ। ਅਸੀਂ ਝਗੜਿਆਂ ਨਾਲ ਥੋੜ੍ਹਾ ਅੱਗੇ ਵੱਧ ਸਕਦੇ। ਝਗੜਿਆਂ ਦੇ ਨਾਲ ਠੀਕ ਹੈ, ਤੁਸੀਂ ਦਬਾ ਕੇ ਕੁਝ ਕਰ ਸਕਦੇ ਜੇ, ਪਰ ਉਹ ਉਹ ਇੱਕ ਨਾ ਇੱਕ ਦਿਨ ਇਹੋ ਜਿਹਾ ਉਬਾਲਾ ਪਏਗਾ ਕਿ ਤੁਸੀਂ ਖਾਨਾ ਜੰਗੀ ਲੱਗਣ ਦੇ ਮੋੜ ਦੇ ਉੱਤੇ ਦੇਸ਼ ਚਲੇ ਜਾਏਗਾ। ਉਹਨੂੰ ਰੋਕਣ ਵਾਸਤੇ ਸਾਡਾ ਕਈ ਵਾਰੀ ਅਸੀਂ ਛੋਟੇ ਇਸ਼ੂ ਜਿਹੜੇ ਉਹਨਾਂ ਨੂੰ ਪਿਛਾਂਹ ਕਰਕੇ ਪਾਰਟੀਆਂ ਨੇ ਇੰਡੀਆ ਅਲਾਇੰਸ ਬਣਾਇਆ, ਚਾਹੇ ਕਿ ਉਹ ਮਤਲਬ ਸਾਰੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਇੱਕ ਪਲੇਟਫਾਰਮ ਤੇ ਨੇ। ਉਹ ਫੈਸਲਾ ਜਿਹੜਾ ਆ ਉਹ ਹਾਈ ਕਮਾਂਡ ਦੇ ਧਿਆਨ 'ਚ ਹੈ, ਉਹਨਾਂ ਦੀ ਇੱਕ ਕਮੇਟੀਆਂ ਬਣੀਆਂ ਨੇ, ਉਹ ਜਿੱਦਾਂ ਜਿੱਦਾਂ ਫੈਸਲੇ ਕਰਦੇ ਅਸੀਂ ਹੂਬਹੂ ਉੱਦਾਂ ਹੀ ਉਹਨੂੰ ਅੱਗੇ ਲਾਗੂ ਕਰਾਂਗੇ, ਚਾਹੇ ਉਹ ਵੱਖਰੀਆਂ ਸਟੇਟਾਂ ਹੋਣ ਚਾਹੇ ਪੰਜਾਬ ਹੋਵੇ।
ਕਿੰਨੀਆਂ ਸੀਟਾਂ ਮੰਨਦੇ ਹੋ ਲੋਕ ਸਭਾ ਚੋਣਾਂ 'ਚ?
ਮੇਰਾ ਮੰਨਣਾ ਹੈ ਕਿ ਤੇਰਾਂ ਚੋਂ ਦਸ ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਲੈ ਕੇ ਜਾਊਗੀ।
ਆਖਰੀ ਸਵਾਲ, ਅੰਮ੍ਰਿਤਪਾਲ ਦੇ ਮੁੱਦੇ ਨੂੰ ਕਿਵੇਂ ਦੇਖਦੇ ਹੋ ਕਿ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਹੈ ਜਾਂ ਫਿਰ ਇਕੱਲੇ ਸੁਖਪਾਲ ਖਹਿਰਾ ਆਪਣੇ ਤੌਰ ਤੇ ਉਹਨਾਂ ਦੀ ਸਪੋਰਟ ਕਰ ਰਹੇ? ਕਿਉਂਕਿ ਪਿਛਲੇ ਦਿਨ ਸੁਖਪਾਲ ਖਹਿਰਾ ਜੀ ਵੀ ਉੱਥੇ ਮਿਲ ਕੇ ਗਏ ਸੀ ਅੰਮ੍ਰਿਤਪਾਲ ਦੇ ਪਰਿਵਾਰ ਨੂੰ। ਤੁਸੀਂ ਕੀ ਸੋਚਦੇ ਹੋ?
ਦੇਖੋ, ਕਾਨੂੰਨੀ ਤੌਰ ਦੇ ਉੱਤੇ ਜਿਹੜੀ ਕੋਈ ਸਜ਼ਾ ਆ ਕਿਸੇ ਨੂੰ ਮਿਲਣੀ ਹੈ ਜਾਂ ਦੇਣੀ ਹੈ, ਉਹ ਕਾਨੂੰਨੀ ਪੱਖ ਹੈ। ਹੁਣ ਕਿਸੇ ਦਾ ਵਿਅਕਤੀਗਤ ਫੈਸਲਾ ਹੈ ਕਿ ਉਹਨੇ ਅੰਮ੍ਰਿਤਪਾਲ ਦੀ ਮਦਦ ਕਰਨੀ ਹੈ, ਉਹਦੇ ਵਾਸਤੇ ਗੁਹਾਰ ਲਾਉਣੀ ਹੈ, ਨਹੀਂ ਲਾਉਣੀ ਹੈ, ਹਰ ਹਰ ਇੱਕ ਦਾ ਅਲੱਗ-ਅਲੱਗ ਫੈਸਲਾ ਹੈ। ਮੇਰਾ ਖਿਆਲ ਇਹਦੇ ਤੇ ਜ਼ਿਆਦਾ ਜਿਹੜੀ ਸਪਸ਼ਟਤਾ ਹੈ ਸਾਡੇ ਪਾਰਟੀ ਦੇ ਪ੍ਰਧਾਨ ਜਿਹੜੇ ਹੈ ਜਾਂ ਪਾਰਟੀ ਜਿਹੜੇ ਐਲਓਪੀ ਲੀਡਰ ਹੈ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਕਰ ਸਕਦੇ ਆ। ਜਿਹੜੇ ਖਹਿਰਾ ਸਾਹਿਬ ਹੈ ਉਹ ਵੀ ਸਾਡੇ ਮਤਲਬ ਸੀਨੀਅਰ ਲੀਡਰ ਨੇ ਸਾਡੀ ਪਾਰਟੀ ਦੇ, ਕਿਸਾਨ ਵਿੰਗ ਦੇ ਇੰਡੀਆ ਦੇ ਪ੍ਰਧਾਨ ਨੇ, ਔਰ ਉਹਨਾਂ ਨੂੰ ਵੀ ਜੋ ਮਹਿਸੂਸ ਹੋਇਆ ਕਿ ਇਹ ਗਲਤ ਹੋ ਰਿਹਾ, ਉਹਨਾਂ ਨੇ ਆਪਣਾ ਪੱਖ ਜਾ ਕੇ ਉਹ ਰੱਖਿਆ ਹੈ ਔਰ ਬੇਬਾਕ ਤਰੀਕੇ ਨਾਲ ਰੱਖਿਆ ਉਹਨਾਂ ਨੇ।
ਇੱਕ ਸਵਾਲ, ਜਿਹੜੇ ਕਈ ਪ੍ਰੋਜੈਕਟ ਅੰਮ੍ਰਿਤਸਰ ਦੇ ਇਹੋ ਜਿਹੇ ਆ ਜਿਹੜੇ ਇਸ ਵੇਲੇ ਬੰਦ ਪਏ ਆ ਪ੍ਰੋਪਰ ਤਰੀਕੇ ਨਾਲ, ਬੀ ਆਰ ਟੀ ਐਸ ਹੋਏ, ਫਿਰ ਹੋਰ ਸਮਾਰਟ ਸਿਟੀ ਦੇ ਜਿਹੜੇ ਪ੍ਰੋਜੈਕਟ ਹੈ ਉਹ ਸਾਰੇ ਬੰਦ ਪਏ ਆ। ਕੀ ਲੱਗਦਾ ਕਿ ਤੁਹਾਨੂੰ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ ਕਿਉਂਕਿ ਲੋਕਾਂ ਨੂੰ ਬੜੀਆਂ ਦਿੱਕਤਾਂ?
ਦੇਖੋ ਦੇਖੋ ਇੱਕ ਗੱਲ ਹੁੰਦੀ ਮੈਂਬਰ ਪਾਰਲੀਮੈਂਟ ਦਾ ਨਾ, ਥੋੜ੍ਹਾ ਜਿਹਾ ਸਾਨੂੰ ਇਹਨਾਂ ਚੀਜ਼ਾਂ ਨਾਲ ਇੱਕ ਫਰਕ ਕਰਨਾ ਪਊਗਾ। ਮੈਂਬਰ ਪਾਰਲੀਮੈਂਟ ਦੀ ਕੀ ਡਿਊਟੀ ਹੈ, ਐਮਐਲਏ ਦੀ ਕੀ ਡਿਊਟੀ ਹੈ, ਕਾਉਂਸਲਰ ਦੀ ਕੀ ਡਿਊਟੀ ਹੈ, ਸਰਪੰਚ ਦੀ ਕੀ ਡਿਊਟੀ ਹੈ। ਜਦੋਂ ਅਸੀਂ ਸਾਰੀਆਂ ਡਿਊਟੀਆਂ ਦਾ ਸਵਾਲ ਇੱਕ ਇੱਕ ਬੰਦੇ ਕੋਲ ਕਰੀ ਜਾਊਗਾ, ਉਹਦਾ ਕੋਈ ਮਕਸਦ ਬਣਦਾ ਨਹੀਂ। ਪਹਿਲੀ ਗੱਲ ਤੇ ਵੇਖੋ ਕਿ ਜਿਹੜੀ ਮੈਂਬਰ ਪਾਰਲੀਮੈਂਟ ਦੀ ਡਿਊਟੀ ਕਿਆ ਮੈਂ ਉਹ ਠੀਕ ਨਿਭਾਈ। ਉਸ ਤੋਂ ਬਾਅਦ ਜਿਹੜੇ ਜਿਹੜੇ ਇਹ ਪ੍ਰੋਜੈਕਟ ਰੁਕੇ ਨੇ, ਇਹ ਲੋਕਲ ਸੈਲਫ ਗਵਰਨਮੈਂਟ ਦਾ ਕੰਮ ਹੈ। ਹੁਣ ਗਵਰਨਮੈਂਟ ਦੇ ਸਰਕਾਰ ਨੇ ਬਣਾਈ ਨਹੀਂ, ਮੇਅਰ ਨਹੀਂ ਬਣਾਇਆ, ਕੌਂਸਲਰ ਨਹੀਂ ਚੁਣੇ ਗਏ, ਉਹਦਾ ਹੁਣ ਖਮਿਆਜਾ ਅਸੀਂ ਲੋਕਾਂ ਨੇ ਤੇ ਭੁਗਤਣਾ ਹੀ ਭੁਗਤਣਾ ਹੈ। ਇਹਦੀ ਜਿਹੜੀ ਜਵਾਬਦੇਹੀ ਜ਼ਿਆਦਾ ਇਸ ਸਰਕਾਰ ਦੀ ਹੈ। ਹੁਣ ਮੇਰਾ ਕੀ ਹੈ, ਕਿਉਂਕਿ ਨੋਡਲ ਸਰਕਾਰ ਹੈ, ਹੁਣ ਜੇ ਮੈਂ ਸਰਕਾਰ ਨੂੰ ਲਿਖੂੰਗਾ, ਸਰਕਾਰ ਕਿੰਨਾ ਕੁ ਕੰਮ ਕਰਦੀ ਹੈ ਕਿੰਨਾ ਨਹੀਂ ਕਰਦੀ, ਇਹਦੇ ਸਰਕਾਰ ਤੇ ਡਿਪੈਂਡ ਹੈ। ਅੱਜ ਅੱਜ ਜੋ ਸ਼ਹਿਰ ਦੇ ਵਿੱਚ ਹਾਲਾਤ ਨੇ ਸਾਰੇ, ਜੋ ਹਾਲਾਤ ਬਣੇ ਹੋਏ ਨੇ, ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਪਿਛਲੀ ਦੋ ਢਾਈ ਸਾਲ ਦੇ ਉੱਤੋਂ ਨਾ ਤੇ ਸਫਾਈ ਦਾ ਪੂਰਨ ਤੌਰ ਤੇ ਪ੍ਰਬੰਧ ਹੋਇਆ ਸ਼ਹਿਰ ਦੇ ਵਿੱਚ। ਜਿਹੜੇ ਪ੍ਰੋਜੈਕਟ ਰੁਕਿਆਂ ਦੀ ਗੱਲ ਕਰ ਰਹੇ ਜੇ, ਉਹ ਜਿੱਥੇ ਦੇ ਜਿੱਥੇ ਉੱਥੇ ਦੇ ਉੱਥੇ ਹੀ ਨੇ। ਜੇ ਕੋਈ ਥੋੜ੍ਹਾ ਬਹੁਤਾ ਕੰਮ ਚੱਲ ਰਿਹਾ ਤਾਂ ਕਾਂਗਰਸ ਪਾਰਟੀ ਵੇਲੇ ਜਿਹੜੇ ਪੈਸੇ ਬਚੇ ਨੇ ਜਾਂ ਟੈਂਡਰ ਪਾਸ ਹੋਏ ਨੇ ਉਹੀ ਨੇ, ਨਵਾਂ ਤੇ ਹਾਊਸ ਹੀ ਨਹੀਂ ਹੈਗਾ, ਨਵਾਂ ਟੈਂਡਰ ਹੀ ਕੋਈ ਨਹੀਂ ਹੋਇਆ।
ਹੂੰ
ਛੋਟੇ ਮੋਟੇ ਕੰਮ ਜਿਹੜੇ ਉਹ ਕਮਿਸ਼ਨਰ ਸਾਹਿਬ ਅੱਗੇ ਕਰ ਦਿੰਦੇ ਆ। ਹੁਣ ਵੇਖੋ, ਕਮਿਸ਼ਨਰ ਹੀ ਸਾਨੂੰ ਤਿੰਨ ਚਾਰ ਛੇ ਮਹੀਨੇ ਦਾ ਕਮਿਸ਼ਨਰ ਹੀ ਨਹੀਂ ਮਿਲਿਆ ਅੰਮ੍ਰਿਤਸਰ ਨੂੰ। ਜੇ ਕਾਰਪੋਰੇਸ਼ਨ ਕਮਿਸ਼ਨਰ ਹੀ ਹੈ ਨਹੀਂਗਾ ਤੇ ਕੰਮ ਨਹੀਂ ਹੋਣਗੇ, ਤੇ ਜਵਾਬਦੇਹੀ ਜਿਹੜੀ ਤੈਅ ਹੁੰਦੀ ਉਹ ਸਰਕਾਰ ਦੀ ਹੁੰਦੀ, ਲੋਕਲ ਗਵਰਨਮੈਂਟ ਦੀ ਹੁੰਦੀ ਹੈ। ਮੈਂਬਰ ਪਾਰਲੀਮੈਂਟ ਦੀ ਜਵਾਬਦੇਹੀ ਤੈਅ ਨਹੀਂ ਹੁੰਦੀ। ਹਾਂ, ਮੈਂਬਰ ਪਾਰਲੀਮੈਂਟ ਲਿਖ ਸਕਦਾ, ਕਹਿ ਸਕਦਾ, ਉਹ ਕੋਈ ਮੇਰੇ ਕੋਲ ਇਹੋ ਜਿਹਾ ਸਿਸਟਮ ਨਹੀਂ ਹੈਗਾ, ਮੈਕੈਨਿਜ਼ਮ ਨਹੀਂ ਹੈਗਾ ਕਿ ਮੈਂ ਇਹਨਾਂ ਨੂੰ ਮਤਲਬ ਕੁਛ ਇਹਨਾਂ ਤੇ ਕੋਈ ਜਿਹੜੀ ਜਿਵੇਂ ਵਿਧਾਨ ਸਭਾ ਹੈ, ਜਿੱਦਾਂ ਸਾਡੀ ਲੋਕ ਸਭਾ ਹੈ, ਅਸੀਂ ਉੱਥੇ ਕਿਸੇ ਦੇ ਕਾਰਵਾਈ ਕਰਨ ਲਈ ਕਹਿ ਸਕਦੇ ਹਾਂ। ਔਰ ਇਹਨਾਂ ਤੇ ਵੀ ਇਹਨਾਂ ਦੀ ਕਾਰਵਾਈ ਜਿਹੜੀ ਇੱਥੋਂ ਦੇ ਐਮ ਐਲ ਏ ਜਿਹੜੇ ਆ ਉਹ ਜਿਹੜੇ ਉਹ ਜ਼ਿਆਦਾ ਬਿਹਤਰ ਤਰੀਕੇ ਦੇ ਨਾਲ ਵਿਧਾਨ ਸਭਾ 'ਚ ਕਰ ਸਕਦੇ, ਕਿਉਂਕਿ ਲੋਕਲ ਗੌਰਮੈਂਟ ਜਿਹੜੀ ਹੈ ਉਹਦਾ ਮਿਨਿਸਟਰ ਜਿਹੜਾ ਆ ਉਹ ਉਹ ਲੋਕਲ ਸਰਕਾਰ ਦਾ ਹੁੰਦਾ ਆ। ਹੁਣ ਜਿਹੜੇ ਕੰਮ ਅਧੂਰੇ ਨੇ, ਮੇਰੇ ਸਭ ਤੋਂ ਵੱਡੇ ਦੋ ਜਿਹੜੇ ਤਿੰਨ ਨੇ, ਮੇਰਾ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਮੈਂ ਮੁੱਖ ਤੌਰ ਤੇ ਬਿਨਾਂ ਅੰਮ੍ਰਿਤਸਰ ਵਾਸਤੇ, ਇੱਕ ਤੇ ਸਪੋਰਟਸ ਨੂੰ ਇੱਕ ਅੰਤਰਰਾਸ਼ਟਰੀ ਸਟੇਡੀਅਮ ਜਿਹੜਾ ਆ ਉਹ ਸਾਡਾ ਇੱਥੇ ਚਾਹੀਦਾ, ਸਪੋਰਟਸ ਨੂੰ ਬੜਾਵਾ ਦੇਣ ਦੀ ਲੋੜ ਹੈ। ਇੱਕ ਪੋਲੂਸ਼ਨ ਦਾ ਬੜਾ ਵੱਡਾ ਮੁੱਦਾ ਹੈ, ਤੁੰਗ ਢਾਬ ਡਰੇਨ ਹੈ, ਇਹਦਾ ਮਤਲਬ ਦੋ ਵਾਰੀ ਇਹਦੇ ਪ੍ਰੋਜੈਕਟ ਬਣ ਚੁੱਕੇ ਆ, ਪਰ ਦੋਵੇਂ ਵਾਰੀ ਪ੍ਰੋਜੈਕਟ ਜਿਹੜੇ ਉਹ ਸਿਰੇ ਨਹੀਂ ਲੱਗੇ।
ਹੂੰ ਹੂੰ
ਇੱਕ ਵਾਰੀ ਸਾਡੀ ਸਰਕਾਰ 'ਚ ਲੱਗੇ, ਦੂਸਰੇ ਹੋਣ ਲੱਗੇ ਆ। ਉਹਦਾ ਵੀ ਆ, ਨਹਿਰਾਂ ਦੇ ਵਿੱਚ ਗੰਦੇ ਪਾਣੀ ਹੈ, ਜਿੱਦਾਂ ਲੋਕ ਪੋਲੂਸ਼ਨ ਫੈਲਾ ਰਹੇ। ਅੱਜ ਹੁਣ ਅਸੀਂ ਸ਼ੁਰੂ ਕੀਤਾ ਸੁਲਤਾਨਵਿੰਡ ਨਹਿਰ ਵਾਲਾ, ਕਿਉਂਕਿ ਉਹ ਸੁੱਕੀ ਹੈ, ਉਹਦੇ ਚੋਂ ਸਾਫ਼ ਕਰਨਾ ਸੌਖਾ ਆ।
ਹੂੰ
ਬਾਬਾ ਜੀ ਭੂਰੀ ਵਾਲਿਆਂ ਦੇ ਨਾਲ ਸਹਿਯੋਗ ਦੇ ਨਾਲ ਉੱਥੇ ਗ੍ਰੀਨ ਬੈਲਟ ਵੀ ਬਣਾ ਰਹੇ ਆ ਨਹਿਰ ਦੇ ਉੱਤੇ, ਤੁਸੀਂ ਦੇਖਿਆ ਹੋਊਗਾ ਕਰੀਬ ਨੱਬੇ ਲੱਖ ਰੁਪਏ ਉਹਨਾਂ ਨੂੰ ਜਿਹੜਾ ਅਸੀਂ ਸੈਂਕਸ਼ਨ ਕੀਤਾ, ਉਹਦੇ 'ਚ ਕੁਛ ਚਲੇ ਗਏ, ਕੁਛ ਆਉਣ ਵਾਲੇ ਸਮੇਂ ਜਾਣਾ।
ਹੂੰ
ਠੇਕੇਦਾਰ ਦੀ ਜਿਹੜੀ ਕੰਮ ਦੀ ਜਾਂਚ ਹੈ ਉਹ ਸਾਰੀ ਬਾਬਾ ਜੀ ਆਪਣੀ ਦੇਖ ਰੇਖ ਕਰਵਾ ਰਹੇ ਨੇ। ਸੋ ਇਹ ਇਹ ਵੱਡੇ ਕੰਮ ਨੇ ਸਾਡੇ ਜਿਹੜੇ ਦੋ ਤੇ ਇਹ ਨੇ। ਤੀਸਰਾ ਮੈਂ ਚਾਹੁੰਦਾ ਕਿ ਅੰਮ੍ਰਿਤਸਰ ਦਾ ਹੁਣ ਜਿੱਦਾਂ ਜਿਹੜਾ ਅੰਦਰੂਨ ਸ਼ਹਿਰ ਹੈ ਉਹਦੀ ਬੜੀ ਮਾੜੀ ਹਾਲਤ ਹੈ, ਕਿਉਂਕਿ ਟੂਰਿਸਟ ਜਦੋਂ ਆਉਂਦਾ ਆ, ਟ੍ਰੈਫਿਕ ਦੀ ਸਮੱਸਿਆ, ਫਿਰ ਰੋਡਸ ਦੇ ਉੱਤੇ ਇਨਕਰੋਚਮੈਂਟ ਜਿਹੜੀ ਹੈ, ਅੰਦਰੂਨ ਸ਼ਹਿਰ ਨੂੰ ਇੱਕ ਅੱਛਾ ਚੌ ਨਾਰਥ ਈਸਟ ਸਾਊਥ ਵੈਸਟ ਦੇ ਤੋਂ ਵੱਡੇ ਰੋਡ ਜਾਣੇ ਚਾਹੀਦੇ ਆ, ਡੇਢ ਡੇਢ ਦੋ ਸੌ ਦੋ ਸੌ ਫੁੱਟ ਚੌੜੇ ਰੋਡ ਜਾਣ, ਔਰ ਸਾਰਾ ਸ਼ਹਿਰ ਜਿਹੜਾ ਹੈ ਇਹਨੂੰ ਇੱਕ ਮਤਲਬ ਪੁਰਾਤਨ ਦਿੱਖ ਜਿਹੜੀ ਆ ਉਸੇ ਤਰ੍ਹਾਂ ਬਰਕਰਾਰ ਰੱਖਣ ਦੀ ਲੋੜ ਹੈ।
ਹੂੰ
ਜਿਹੜੇ ਲੋਕਾਂ 'ਚ ਆਉਂਦਾ ਆ ਉਹ ਕੋਈ ਜਗ੍ਹਾ ਹੋਊਗੀ, ਉਹਨਾਂ ਲੋਕਾਂ ਨੂੰ ਇੱਕ ਵੱਡਾ ਜਿਹੜਾ ਉਹਨਾਂ ਦਾ ਉਹਨਾਂ ਦੀ ਐਕਵਾਇਰ ਹੈ ਉਹਦੀ ਰਾਸ਼ੀ ਵੱਡੀ ਤੌਰ ਤੇ ਉਹਨੂੰ ਮਿਲਣੀ ਚਾਹੀਦੀ ਹੈ, ਤਾਂ ਕਿ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਨਾਂ ਇੱਥੇ ਡੇਢ ਲੱਖ ਬੰਦਾ ਆਉਂਦਾ, ਮੈਂ ਕਹਿੰਦਾ ਢਾਈ ਲੱਖ ਹੋਵੇ।
ਹੂੰ
ਜਿੰਨੇ ਲੋਕ ਵੱਧ ਆਉਣਗੇ ਉਨੀ ਸਾਡੀ ਜਨਰੇਸ਼ਨ ਨੂੰ ਆਮਦਨ ਵੱਧ ਹੋਊਗੀ, ਜਿੰਨਾ ਟੂਰਿਸਟ ਵੱਧ ਹੋਏਗਾ ਉਨਾ ਵੱਧ। ਹੁਣ ਟੂਰਿਸਟ ਨੂੰ ਆਉਣਾ ਜਾਣਾ ਤੇ ਸੌਖਾ ਕਰਨਾ ਪੈਣਾ ਸਾਨੂੰ ਕਿ ਟੂਰਿਸਟ ਆਵੇ, ਆਪਣੀਆਂ ਗੱਡੀਆਂ ਬਾਹਰ ਲਾਵੇ, ਉਹਦੇ ਰਾਹੀਂ ਕੋਈ ਇਲੈਕਟ੍ਰੋਨਿਕ ਬੱਸਾਂ ਚੱਲਣ ਜਾਂ ਇਲੈਕਟ੍ਰੋਨਿਕ ਕੋਈ ਸਫ਼ਰ ਹੋਵੇ, ਉਹ ਜਿਹੜਾ ਦਰਬਾਰ ਸਾਹਿਬ ਦੇ ਚਾਰੇ ਪਾਸੇ ਤੋਂ ਹੀ ਆ ਸਕਣ, ਜ਼ਰੂਰੀ ਨਹੀਂ ਕਿ ਇੱਕ ਬੰਨੇ ਹੀ ਆਉਣ।
ਹੂੰ ਹੂੰ
ਹੁਣ ਇੱਕ ਬੰਨੇ ਆਉਣ ਕਰਕੇ ਸਾਰੇ ਰਸ਼ ਦਾ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ, ਟ੍ਰੈਫਿਕ ਸਮੱਸਿਆ ਬਹੁਤ ਵੱਡੀ ਇੱਕ ਅੰਮ੍ਰਿਤਸਰ ਦੀ ਜਿਹੜੀ ਮੁਸ਼ਕਲ ਹੈ। ਔਰ ਇਹ ਸਾਰੇ ਜਿਹੜੇ ਪਲਾਨ ਨੇ, ਇਹ ਜਿਹੜੀ ਸਾਡੀ ਲੋਕਲ ਗਵਰਨਮੈਂਟ ਹੈ, ਜਿਹੜੀ ਸਟੇਟ ਗਵਰਨਮੈਂਟ ਹੈ, ਉਹਦੇ ਨਾਲ ਰਲ ਕੇ ਬਣਾਏ ਜਾ ਸਕਦੇ ਆ।
ਜੇ ਪਾਰਟੀ ਚਾਹੇਗੀ ਤੇ ਗੁਰਜੀਤ ਔਜਲਾ ਇੱਕ ਵਾਰੀ ਫੇਰ ਮੈਦਾਨ ਚ ਉਤਰੂਗਾ?
ਜੋ ਹੁਕਮ ਕਰੇਗੀ ਪਾਰਟੀ ਔਰ ਸਾਡੀ ਇਸ ਨਗਰ ਦੀ ਜਿਹੜੀ ਜਨਤਾ ਹੈ, ਜਿਹੜੀ ਜਨਾਰਦਨ ਹੈ ਸਾਡੀ, ਇਹ ਉੱਤੇ ਡਿਪੈਂਡ ਹੈ। ਜੋ ਉਹ ਚਾਹਣਗੇ ਉਦਾਂ ਹੀ ਕਰਾਂਗੇ।
ਸੋ ਬਹੁਤ ਬਹੁਤ ਧੰਨਵਾਦ ਜੀ ਔਜਲਾ ਸਾਹਿਬ।
ਸ਼ੁਕਰੀਆ।
ਸੋ ਇਹ ਸਨ Gurjeet Singh Aujla, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਗਰ ਪਾਰਟੀ ਚਾਹੇਗੀ ਤਾਂ ਇੱਕ ਵਾਰੀ ਫੇਰ ਲੋਕ ਸਭਾ ਚੋਣਾਂ ਦੇ ਵਿੱਚ ਮੈਦਾਨ 'ਚ ਉਤਰਨਗੇ ਤੇ ਨਾਲ ਹੀ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਹੈ ਉਹ ਕਰੀਬ ਦਸ ਸੀਟਾਂ ਜ਼ਰੂਰ ਜਿੱਤ ਕੇ ਲੈ ਕੇ ਜਾਏਗੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।